ਹੁਣ ਆਈਏ ਪਟੀਸ਼ਨ ਵੱਲ।
ਜੀ।
ਪਹਿਲੀ ਗੱਲ ਤਾਂ ਇਹ ਆ ਵੀ ਆਪਾਂ ਫਰਾਈਡੇ ਵੀ, ਇਹ ਵੀਰਵਾਰ ਨੂੰ ਪਟੀਸ਼ਨ ਸ਼ੁਰੂ ਹੋਈ ਆ। ਮਨੀਸ਼ਾ ਨਾਮ ਦੀ ਬੇ- ਕੋਈ ਬੀਬੀ ਆ, ਮਨੀਸ਼ਾ ਕੌਸ਼ਲ ਕਰਕੇ, ਹਿੰਦੂ ਬੀਬੀ, ਆਸਟ੍ਰੇਲੀਆ ਤੋਂ ਸ਼ੁਰੂ ਕੀਤੀ ਗਈ। ਧੜਾ ਧੜ ਜਿਹੜੇ ਆਪਣੇ ਜਿਹੜੇ Punjabi ਹੈਗੇ ਆ ਨਾ, ਐਨ ਜਿੱਦਾਂ ਵੀ ਧੱਕਾ ਹੀ ਦੇ ਦਿਓ, ਅਹ ਵੀ ਖਿੱਚ ਦਿਓ ਜੀ, ਸਾਈਨ ਕਰ ਦਿਓ, ਨਾ ਕਿਸੇ ਨੇ ਪਟੀਸ਼ਨ ਪੜ੍ਹੀ ਨਾ ਵਾਸਤਾ। ਸੋ ਥਰਸਡੇ ਨੂੰ ਉਹਨੇ ਸ਼ੁਰੂ ਕੀਤੀ ਆ ਤੇ ਫਰਾਈਡੇ ਸਵੇਰੇ ਮੈਂ ਨਿਊਜ਼ ਦੇਖੀ ਤੇ ਟਾਈਮਜ਼ ਆਫ ਇੰਡੀਆ ਨੇ ਵੱਡਾ ਆਰਟੀਕਲ ਲਿਖਿਆ ਉਸ ਪਟੀਸ਼ਨ ਦੇ ਹੱਕ 'ਚ ਵੀ ਜੀ ਜਿਹੜੇ ਅਮਰੀਕਾ ਵਾਸਤੇ ਸਿੱਖ ਡਰਾਈਵਰ ਆ ਉਹ ਬਹੁਤ ਅਪਸੈਟ ਹੈਗੇ ਆ ਸਰਕਾਰ ਤੋਂ ਵੀ ਇੰਨੀ ਸਖਤ ਸਜ਼ਾ ਜਿਹੜੀ ਆ ਇਸ ਡਰਾਈਵਰ ਨੂੰ ਹੋਣੀ ਆ। ਸੋ ਤੁਸੀਂ ਦੇਖੋ ਵੀ ਅੱਜ ਤੱਕ ਹਿੰਦੁਸਤਾਨ ਦਾ ਕੋਈ ਵੀ ਮੀਡੀਆ ਜਿਹੜਾ ਆ ਉਹ ਕਦੋਂ ਸਿੱਖਾਂ ਦੇ ਪ੍ਰਤੀ ਜਿਹੜਾ ਆ ਆਪਣਾ ਜਿਹੜਾ ਦਰਦ ਮਹਿਸੂਸ ਕਰਨ ਲੱਗ ਪਿਆ, ਦੇਖਿਆ ਕਦੇ?
ਜੀ।
ਅੱਠ ਵਜੇ ਮੈਂ ਖਬਰ ਪੜ੍ਹੀ ਆ ਤੇ ਨੌ ਵਜੇ ਅਸੀਂ ਸ਼ੋਅ ਕੀਤਾ ਵੀ ਭਾਈ ਇਹ ਟਰੈਪ ਹੈਗਾ ਆ ਇੰਡੀਅਨ ਏਜੰਸੀਜ਼ ਦਾ, ਇਸ ਪਟੀਸ਼ਨ ਨੂੰ ਤੁਹਾਡੇ ਅਗੇਂਸਟ ਹੀ ਯੂਜ਼ ਕੀਤਾ ਜਾਣਾ ਆ। ਸਾਡੇ ਸਾਨੂੰ ਵੀ ਟਰੋਲ ਕੀਤਾ ਗਿਆ ਬਾਅਦ ਦੇ ਵਿੱਚ, ਬਹੁਤ ਸਾਰਿਆਂ ਨੇ ਵੀਡੀਓ ਬਣਾ ਕੇ, ਦੇਖੋ ਜੀ ਜੇ ਕਿਸੇ ਹਿੰਦੂ ਬੀਬੀ ਨੇ ਸ਼ੁਰੂ ਕਰ ਲਈ ਤਾਂ ਕੀ ਹੋਇਆ, ਹੁਣ ਦੇਖ ਲਓ ਤੁਹਾਡਾ ਰਿਜ਼ਲਟ ਕੀ ਹੋਇਆ। ਢਾਈ ਮਿਲੀਅਨ, ਦੋ ਪੁਆਇੰਟ ਸੱਤ ਮਿਲੀਅਨ ਲੋਕਾਂ ਨੇ ਉਹ ਪਟੀਸ਼ਨ ਦੇ ਸਾਈਨ ਕਰਤਾ। ਪਹਿਲੀ ਗੱਲ ਤਾਂ ਉਹ ਪਟੀਸ਼ਨ ਗਲਤ ਸੀ। ਜਦੋਂ ਵੀ ਤੁਸੀਂ ਕੋਈ ਪਟੀਸ਼ਨ, ਪਹਿਲੀ ਗੱਲ ਤਾਂ ਇਹ ਆ ਵੀ ਹਰਜਿੰਦਰ ਸਿੰਘ ਦਾ ਕੇਸ ਹੀ ਨਹੀਂ ਹਜੇ ਸ਼ੁਰੂ ਹੋਇਆ, ਪਤਾ ਨਹੀਂ ਕਿੰਨੇ ਸਾਲ ਲੱਗਣੇ ਆ।
ਹੂੰ
ਸਾਡੇ ਲਾਗੇ ਮਰਸੜ ਦੇ ਵਿੱਚ ਆਪਣੇ ਚਾਰ Punjabi ਅਹ, ਅਹ, ਜਿਹੜੇ ਅਹ, ਪਰਿਵਾਰਕ ਮੈਂਬਰ ਸੀ ਉਹਨਾਂ ਦਾ ਕਤਲ ਕੀਤਾ ਗਿਆ ਸੀ ਹੋਜ਼ੇ ਸਲਗਾਡੋ ਵੱਲੋਂ।
ਅਗਵਾ ਕਰਕੇ ਕਤਲ ਕਰ ਦਿੱਤਾ। ਹਾਂਜੀ ਹਾਂਜੀ।
ਉਹ ਅੱਜ ਤੱਕ ਨਹੀਂ ਕੇਸ ਚੱਲਿਆ, ਹਜੇ ਤਿੰਨ ਸਾਲ ਹੋ ਗਏ ਆ। ਘਰੋਂ ਮ- ਜਿਹੜੇ ਆਫਿਸ ਤੋਂ ਚੱਕ ਕੇ ਜਾ ਕੇ ਮਾਰ ਕੇ ਸਿੱਟਤੇ ਸੀ ਉਹਨੂੰ। ਸੋ ਇਹ ਕੇਸ ਹਜੇ ਚੱਲਿਆ ਨਹੀਂ। ਇੰਡੀਆ ਦੇ ਮੀਡੀਆ ਨੇ ਫੈਲਾ ਫੈਲਾ ਕੇ ਵੀ ਪੰਤਾਲੀ ਸਾਲਾਂ ਦੀ ਸਜ਼ਾ ਹੋ ਗਈ ਜੀ, ਉਹਦੀ ਸਜ਼ਾ ਮਾਫ ਕਰਾਓ, ਪਟੀਸ਼ਨ ਸਾਈਨ ਕਰੋ, ਟਰੱਕਾਂ ਵਾਲੇ ਐ ਧੜਾ ਧੜ ਜੀ ਪਟੀਸ਼ਨ ਸਾਈਨ ਕਰੋ। ਜੇ ਕੋਈ ਮਾੜਾ ਮੋਟਾ ਬੋਲਦਾ ਵੀ ਸੀ ਵੀ ਭਾਈ ਤੁਸੀਂ ਦੇਖੋ, ਤੇ ਉਹਨੂੰ ਗਾਲਾਂ ਕੱਢਣ ਲੱਗ ਪੈਂਦੇ ਸੀ। ਹੁਣ ਤੁਸੀਂ ਦੇਖੋ ਵੀ ਪਹਿਲੀ ਗੱਲ ਤਾਂ ਉਹ ਜਿਹੜੀ ਪਟੀਸ਼ਨ ਆ, ਮਨੀਸ਼ਾ ਕੌਸ਼ਲ ਕੌਣ ਆ ਉਹ ਕਿਸੇ ਨੂੰ ਪਤਾ ਹੀ ਨਹੀਂ, ਅੱਜ ਤਾਈਂ ਨਹੀਂ ਬਾਹਰ ਆਈ ਵੀ ਕੌਣ ਆ। ਦੂਜੇ ਨੰਬਰ ਤੇ ਲਿਖਤਾ ਥੱਲੇ Punjabi ਯੂਥ। ਸੋ ਪਟੀਸ਼ਨ ਕਿਸੇ ਨੇ ਪੜ੍ਹੀ ਨਹੀਂ, ਜਦੋਂ ਪੜ੍ਹੀ ਤੇ ਉਹ ਪਤਾ ਚੱਲਿਆ ਵੀ ਡਿਪਾਰਟਮੈਂਟ ਆਫ ਐਜੂਕੇਸ਼ਨ ਨੂੰ ਐਡਰੈਸ ਆ। ਜਦੋਂ ਲੋਕਾਂ ਨੇ ਰੌਲਾ ਪਾਇਆ ਵੀ ਇਹ ਕੀ ਪਟੀਸ਼ਨ ਹੋਈ, ਫੇਰ ਜੀ ਉਹਨੇ ਜਿਹੜੇ ਗਵਰਨਰ ਆ ਰੌਨ ਡਿਸੈਂਟਸ ਫਲੋਰੀਡਾ ਦੇ, ਉਹਨਾਂ ਨੂੰ ਜਿਹੜੀ ਐਡਰੈਸ ਕਰ ਦਿੱਤੀ। ਉਹ ਇੰਨੀ ਕੰਟਰਾਡਿਕਟਰੀ ਪਟੀਸ਼ਨ ਆ, ਇੱਕ ਜਗ੍ਹਾ ਲਿਖਿਆ ਵੀ ਜਿਹੜੀ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਆ, ਦੂਜੀ ਜਗ੍ਹਾ ਜਿਹੜੀ ਲਿਖਿਆ ਵੀ ਉਹ ਸਜ਼ਾ ਮਾਫ ਹੋਣੀ ਚਾਹੀਦੀ ਆ।
ਦੇਖ
ਪਹਿਲੀ ਗੱਲ ਤਾਂ ਜਿਹੜੀਆਂ ਇਦਾਂ ਦੀਆਂ ਪਟੀਸ਼ਨਸ ਹੁੰਦੀਆਂ ਆ ਉਹ ਵਕੀਲਾਂ ਨੂੰ ਲੈ ਕੇ ਤਿਆਰ ਕੀਤੀਆਂ ਜਾਂਦੀਆਂ ਆ ਤਾਂ ਕਿ ਕਿਹੜੇ ਪੁਆਇੰਟ ਦੇ ਉੱਤੇ ਤੁਹਾਨੂੰ ਸਿੰਪਥੀ ਮਿਲੇ।
ਸਹੀ
ਹੁਣ ਕੀ ਹੋਇਆ, ਜੋ ਇੰਡੀਆ ਦੀ ਸਰਕਾਰ ਚਾਹੁੰਦੀ ਸੀ ਉਹ ਇੰਨੇ ਲੋਕਾਂ ਨੇ ਸਾਈਨ ਕੀਤੇ ਉਸ ਪਟੀਸ਼ਨ ਨੂੰ ਲੈ ਕੇ। ਹੁਣ ਜਿਹੜੇ ਗੋਰੇ ਆ, ਬਹੁਤ ਸਾਰੇ ਜਿਹੜੇ ਰਾਈਟ ਵਿੰਗ ਸੋਸ਼ਲ ਮੀਡੀਆ ਵਾਲੇ ਹੈਗੇ ਆ, ਉਹਨਾਂ ਨੇ ਉਹ ਦੇਖੋ ਕਹਿੰਦੇ ਵੀ ਪਹਿਲੀ ਗੱਲ ਤਾਂ ਤਿੰਨ ਬੰਦੇ ਮਾਰੇ ਆ, ਉੱਤੋਂ ਹੁਣ ਇਹ ਪਟੀਸ਼ਨ ਜਿਹੜੀ ਆ ਸਾਈਨ ਕਰ ਰਿਹਾ, ਤੇ ਇਹ ਪਟੀਸ਼ਨ ਦੇ ਸਾਈਨ ਕਰਨ ਵਾਲਿਆਂ 'ਚ ਨਾਂ ਦੇਖੋ ਵੀ ਕਿਸੇ ਗੋਰੇ ਕਾਲੇ ਦਾ ਹੈ, ਸਾਰੇ ਉਹ ਇੰਡੀਅਨਸ ਦੇ ਨਾਮ ਹੈਗੇ ਆ।
ਹਾਂਜੀ ਹਾਂਜੀ ਸਾਈਨ ਕਰਵਾਈ।
ਸੋ ਉਹਨਾਂ ਨੂੰ ਲੈ ਕੇ ਇੰਨਾ ਜ਼ਿਆਦਾ ਜਿਹੜਾ ਹੁਣ ਵੱਖ-ਵੱਖ ਪਟੀਸ਼ਨ ਸ਼ੁਰੂ ਹੋ ਗਈਆਂ। ਇੱਕ ਤਾਂ ਪਟੀਸ਼ਨ ਇਹ ਵੀ ਸ਼ੁਰੂ ਹੋ ਗਈ ਆ ਉਸੇ ਹੀ ਜਿਹੜਾ ਚੇਂਜ ਡਾਟ ਔਰਗ ਦੇ ਉੱਤੇ ਵੀ ਭਈ ਜਿਹੜੇ ਲੋਕ ਸਾਈਨ ਕਰ ਰਹੇ ਇਹਨਾਂ ਨੂੰ ਵੀ ਡਿਪੋਰਟ ਕਰੋ।
ਹੁਣ ਹਜ਼ਾਰਾਂ ਦੇ ਹਿਸਾਬ ਨਾਲ ਤੁਸੀਂ ਡੋਨੇਸ਼ਨਾਂ ਦੇ ਦਿੱਤੀਆਂ, ਫਿਰ ਹੁਣ ਸਾਡੇ Radio ਤੇ ਕਾਲਾਂ ਆਈ ਜਾਂਦੀਆਂ, ਭਾਜੀ ਇਹ ਤਾਂ ਮੰਥਲੀ ਕੱਟ ਹੋਣੇ ਆ, ਤੇ ਪਹਿਲਾਂ ਤੁਸੀਂ ਸਾਨੂੰ ਪੁੱਛਿਆ ਸੀ, ਅਸੀਂ Radio ਤੇ ਅਨਾਉਂਸ ਵੀ ਕੀਤਾ ਵੀ ਨਾ ਕਰੋ। ਹੁਣ ਤਾਂ ਪਰਿਵਾਰਕ ਮੈਂਬਰ ਵੀ ਬਾਹਰ ਆ ਗਏ ਆ, ਹਰਜਿੰਦਰ ਸਿੰਘ ਦੇ ਦੋਸਤ ਵੀ ਬਾਹਰ ਆ ਗਏ ਆ, ਉਹਨਾਂ ਨੇ ਵੀ ਕਿਹਾ ਵੀ ਨਾ ਤਾਂ ਅਸੀਂ ਕਿਸੇ ਪਟੀਸ਼ਨ ਨੂੰ ਸਾਈਨ ਕਰਨ ਨੂੰ ਕਿਹਾ, ਨਾ ਹੀ ਕਿਸੇ ਨੂੰ ਗੋ ਫੰਡ ਮੀ ਸੈਟਅਪ ਕਰਨ ਲਈ ਕਿਹਾ ਹੈਗਾ।
ਹੂੰ ਹੂੰ ਬਿਲਕੁਲ ਜੀ ਜੀ।
ਜਦੋਂ ਤੁਹਾਨੂੰ ਅਸੀਂ ਦੱਸਦੇ ਹਾਂ ਫਿਰ ਉਲਟ ਜਿਹੜੇ ਆ ਤੁਸੀਂ ਜਾ ਕੇ ਬੋਲਦੇ ਹੈਗੇ ਆ। ਸੋ ਇਹਦਾ ਜਿਹੜਾ ਡੈਮੇਜ ਇੰਨਾ ਜ਼ਿਆਦਾ ਹੋਇਆ ਆ, ਉਹ ਹੁਣ ਜਿਹੜੇ ਫੌਕਸ ਚੈਨਲ ਵਰਗੇ ਆ, ਰਾਈਟ ਵਿੰਗ ਚੈਨਲਸ ਆ, ਉਹਨਾਂ ਨੇ ਮੇਨ ਨਿਊਜ਼ ਬਣਾਤੀ ਵੀ ਆਹ ਦੇਖੋ ਜੀ, ਹਜੇ ਉਹ ਬੰਦਿਆਂ ਦਾ ਫਿਊਨਰਲ ਨਹੀਂ ਹੋਇਆ ਤੇ ਇਹ ਪਟੀਸ਼ਨ ਇਹਨਾਂ ਨੇ ਪਹਿਲਾਂ ਹੀ ਸਾਈਨ ਕਰਤੀ ਆ।
ਉਹ ਵੀ ਉਲਟ ਪੈ ਗਈ ਗੱਲ, ਨੈਗੇਟਿਵ।
ਉਹਦਾ ਇੰਨਾ ਜ਼ਿਆਦਾ ਜਿਹੜਾ ਨੈਗੇਟਿਵ ਅਸਰ ਹੋਇਆ ਹੈਗਾ।
ਹੂੰ
ਫੇਰ ਪ੍ਰਵੀਨ ਜੀ ਕੀ ਆ ਵੀ ਵੀਡੀਓ ਬਣਾ ਬਣਾ ਚਾੜ ਰਿਹਾ ਵੀ ਦੇਖੋ ਜੀ ਜਿਹੜੇ ਕਾਰ ਦੇ ਵਿੱਚ ਤਿੰਨ ਜਣੇ ਮਾਰੇ ਗਏ ਆ, ਉਹਨਾਂ ਦੇ ਵਿੱਚੋਂ ਸ਼ਰਾਬ ਨਿਕਲੀ ਆ। ਕਿੱਡੀ ਮਾੜੀ ਗੱਲ ਇਹ, ਪੰਜਾਬੀਆਂ ਦੇ ਮਾਈਂਡ ਸੈਟ 'ਚ ਕਿੱਥੋਂ ਗੱਲ ਆ ਗਈ, ਚਾਹੇ ਸ਼ਰਾਬ ਉਹਨਾਂ ਦੀ ਬੋਤਲ ਨਿਕਲੀ ਵੀ ਹੋਵੇ,
ਜੀ ਜੀ, ਸਹੀ ਗੱਲ, ਸਹੀ। ਹੂੰ ਹੂੰ ਹੂੰ
ਠੀਕ ਹੈ ਕਿ ਨਹੀਂ?
ਜੀ
ਫੇਰ ਤੁਸੀਂ ਕਹਿ ਰਹੇ ਹੈਗੇ ਆ ਵੀ ਜੀ ਇੱਕ ਵੀਡੀਓ ਮੈਂ ਦੇਖ ਰਿਹਾ ਵੀ ਬਾਈਕਾਟ ਟਰੱਕਿੰਗ, ਵੀ ਬਾਈਕਾਟ ਕਰੋ ਇਹਨਾਂ ਸਟੇਟਾਂ ਨੂੰ।
ਜੀ ਹੂੰ
ਤੁਸੀਂ ਅਮਰੀਕਨ ਇਕਨੋਮੀ ਨੂੰ ਹਿੱਟ ਕਰਨਾ ਚਾਹੁੰਦੇ ਆ।
ਹੂੰ
ਪਿਛਲੇ ਦਿਨਾਂ ਤੋਂ ਕਿੰਨੀਆਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰ ਰਹੇ ਆ ਵੀ ਪਚਵੰਜਾ ਮਿਲੀਅਨ ਜਿਹੜੇ ਵੀਜ਼ਾ ਹੋਲਡਰਸ ਆ, ਟਰੰਪ ਉਹਨਾਂ ਨੇ ਇਹ ਕਿਹਾ ਵੀ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਕਰਾਂਗੇ, ਇਹਨਾਂ ਦੀ ਵੈਟਿੰਗ ਕਰਾਂਗੇ ਦੁਬਾਰਾ, ਕੀ ਜਦ ਤੱਕ ਤੁਹਾਡੇ ਕੋਲ ਗ੍ਰੀਨ ਕਾਰਡ ਨਹੀਂ ਹੈਗਾ।
ਜੀ ਕਰਾਂਗੇ। ਹਾਂਜੀ ਹਾਂਜੀ ਬਿਲਕੁਲ। ਹੂੰ
ਤੁਹਾਡੀਆਂ ਇਹ ਵੀਡੀਓਜ਼ ਏ ਆਈ ਤੇ ਪਾਓ, ਝੱਟ ਉਹ ਇੰਗਲਿਸ਼ ਟਰਾਂਸਲੇਸ਼ਨ ਹੋ ਜਾਂਦੀ ਆ, ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਕੀ ਹੋ ਰਿਹਾ ਹੈਗਾ।
ਜੀ ਜੀ।
ਕਿੰਨੀਆਂ ਜਿਹੜੀਆਂ ਆ ਤੁਸੀਂ ਬਿਨਾਂ ਸੋਚੇ ਸਮਝੇ ਤੋਂ ਸਟੇਟਮੈਂਟਾਂ ਜਾਰੀ ਕਰ ਰਹੇ ਹੈਗੀਆਂ, ਜਿਹੜੀਆਂ ਸਾਰੀਆਂ ਟਰੱਕਿੰਗ ਇੰਡਸਟਰੀ ਦੇ ਉਲਟ ਤਾਂ ਜਾਣੀਆਂ ਜਾਣੀਆਂ, ਬਾਕੀ ਸਿੱਖ ਕਮਿਊਨਿਟੀ ਦੇ ਉਲਟ ਵੀ ਜਾ ਰਹੀਆਂ ਹੈਗੀਆਂ।
ਦੇਖੋ ਜੀ, ਜਿਹੜਾ ਪਿਛਲੇ ਪੰਜ ਛੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਜੋ ਅਸੀਂ ਝੱਲ ਖਿਲਾਰਿਆ, ਉਹ ਸਾਰਾ ਕੁਝ ਨੈਗੇਟਿਵ ਹੀ ਗਿਆ ਹਰਜਿੰਦਰ ਸਿੰਘ ਦੇ, ਜੇ ਅਸੀਂ ਉਹਦੇ ਸੱਚੇ ਹਮਦਰਦ ਹਾਂ।
ਤੁਸੀਂ
ਜੇ ਅਸੀਂ ਹੁਣ ਮੈਂ ਇੱਕ ਪੇਜ ਪੜ੍ਹ ਰਿਹਾ ਸੀਗਾ, ਉਹ ਕਹਿੰਦੇ ਜੀ ਲਿਖੋ ਵਾਹਿਗੁਰੂ ਜੀ ਹਰਜਿੰਦਰ ਸਿੰਘ ਨੂੰ ਜਿਹੜੀ ਆ ਉਹ ਸਜ਼ਾ ਘੱਟ ਹੋਵੇ। ਹੁਣ ਇਸ ਤਰ੍ਹਾਂ ਦੇ ਮੌਕਾ ਪ੍ਰਸਤ ਬੰਦੇ ਬਹੁਤ ਆ ਸੋਸ਼ਲ ਮੀਡੀਆ ਤੇ। ਹੁਣ ਆਪਣੇ ਉੱਥੇ ਹਜ਼ਾਰਾਂ ਕਮੈਂਟ ਕਰਤਾ ਵਾਹਿਗੁਰੂ ਜੀ ਲਿਖ ਕੇ, ਉਹ ਪੇਜ ਵਾਲਾ ਕੋਈ ਨਾਂ ਪਤਾ ਨਹੀਂ ਕੀ ਉਹਦਾ ਨਾਮ ਹੈ, ਨਾਂ ਤਾਂ ਮੈਨੂੰ ਵਿਸਰ ਗਿਆ। ਉਹ ਪੇਜ ਵਾਲਾ ਕੀ ਆ, ਉਹਨੇ ਘੱਟੋ ਘੱਟ ਬਾਹਲਾ ਨਹੀਂ ਇੱਥੇ ਪੰਜ ਛੇ ਸੌ ਡਾਲਰ ਫੇਸਬੁੱਕ ਤੇ ਬਣਾ ਲਿਆ ਹੋਣਾ। ਨਾ ਉਹਨੂੰ ਹਰਜਿੰਦਰ ਸਿੰਘ ਦੀ ਬੈਕਗ੍ਰਾਉਂਡ ਦਾ ਪਤਾ, ਨਾ ਉਹਨੂੰ ਲੀਗਲੀ ਪਤਾ ਕੀ ਹੋ ਸਕਦਾ। ਕੋਈ ਸ਼ਰਾਬ ਦੀ ਫੋਟੋ ਵਾਲਾ ਜਿਹੜਾ ਉਹ ਚੱਕ ਕੇ ਚਾਰ ਅੱਖਰ ਲਿਖ ਕੇ ਤੇ ਉਸ ਤੋਂ ਬਾਅਦ ਜਿਹੜਾ ਉਹ ਪਾ ਦਿੰਦਾ ਪੋਸਟ, ਆਪਣੇ ਵਰਗੇ ਉੱਥੇ ਕਮੈਂਟ ਕਰੀ ਜਾਂਦੇ ਆ। ਫੇਸਬੁੱਕ ਸਣੇ ਸੋਸ਼ਲ ਮੀਡੀਆ ਦਾ ਇੱਕ ਨਵਾਂ ਐਲਗੋਰਿਦਮ ਆ, ਤੁਸੀਂ ਜੇ ਕਿਸੇ ਵੀ ਜਾ ਕੇ ਪੋਸਟ ਦੇ ਉੱਤੇ ਕਮੈਂਟ ਕਰਦੇ ਹੋ ਤਾਂ ਜਿਹੜਾ ਸੰਬੰਧਿਤ ਪੇਜ ਆ ਉਹਨੂੰ ਰਕਮ ਮਿਲਦੀ ਆ ਕਿ ਕਿੰਨੀ ਵਾਇਰਲ ਹੋ ਗਈ, ਕਿੰਨੀ ਹੋ ਗਈ। ਸਾਨੂੰ ਇੱਥੇ ਆਥਣ ਨੂੰ ਘੱਟੋ ਘੱਟ ਸੈਂਕੜੇ ਪੋਸਟਾਂ ਆਉਂਦੀਆਂ ਵੀ ਤੁਸੀਂ ਆਪਦੇ ਫੇਸਬੁੱਕ ਤੇ ਪਾ ਦਿਓ ਜੀ, ਤੁਸੀਂ ਆਪਦੇ ਟਿਕਟੌਕ ਤੇ ਪਾ ਦਿਓ, ਤੁਸੀਂ ਆਪਦੇ ਇੰਸਟਾ ਉਹਦੇ ਤੇ ਪਾ ਦਿਓ, ਸੋਸ਼ਲ ਮੀਡੀਆ ਹੈਂਡਲ ਦੇ ਉੱਤੇ। ਪਰ ਅਸੀਂ ਨਹੀਂ ਪਾਉਂਦੇ, ਅਸੀਂ ਸਿਰਫ ਉਹ ਚੀਜ਼ ਪਾਉਣੇ ਆ ਜਿਹੜੀ ਅਥੈਂਟਿਕ ਆ, ਤੇ ਜਾਂ ਅਸੀਂ Punjabi Radio U S A ਦੀ ਜਿਹੜੀ ਆਪਦੀ ਪ੍ਰੋਡਕਸ਼ਨ ਆ, Punjabi T V U S A ਦੇ ਉੱਤੇ ਵੀ, Punjabi Radio U S A ਦੇ ਫੇਸਬੁੱਕ ਤੇ, YouTube channel ਦੇ ਉੱਤੇ ਵੀ, ਟਿਕਟੌਕ ਤੇ ਤੇ ਇੰਸਟਾ ਦੇ ਉੱਤੇ ਆ। ਤੁਸੀਂ ਦੇਖੋ ਪੇਜਾਂ ਵਾਲੇ ਉਹਨਾਂ ਨੇ ਕਿੰਨੇ ਕਿੰਨੇ ਪੈਸੇ ਕਮਾ ਲਏ ਆ ਸਿਰਫ ਸਾਡੇ ਜਜ਼ਬਾਤੀ ਹੋਣ ਕਰਕੇ। ਹੁਣ ਲਿਖੋ ਵਾਹਿਗੁਰੂ ਜੀ, ਆਪਾਂ ਤਾਂ ਉਦੋਂ ਦੀ ਅਰਦਾਸਾਂ ਕਰ ਰਹੇ ਹਾਂ। ਹੁਣ ਉਹਨੇ ਕੀ ਕਰਤਾ, ਹਰਜਿੰਦਰ ਸਿੰਘ ਦੀ ਫੋਟੋ ਪਾਈ, ਫੋਟੋ ਵੀ ਹੁਣ ਜੇ ਉਹ ਬੰਦਾ ਸਿੱਖੀ ਸਿਧਾਂਤ ਨੂੰ ਮੰਨਦਾ ਹੁੰਦਾ ਤੇ ਉਹ ਵੇਟ ਕਰਦਾ ਵੀ ਚਲੋ ਕੋਈ ਉਹਦੀ ਸਾਬਤ ਸੂਰਤ ਦੀ ਫੋਟੋ ਆ ਜਾਂਦੀ, ਸਿਰ ਤੇ ਦਸਤਾਰ ਹੋਵੇ ਜਾਂ ਸਿਰ ਢੱਕਿਆ ਹੋਵੇ। ਫੋਟੋ ਵੀ ਉਹਨੇ ਉਹ ਪਾਈ ਜਿਹੜੀ ਉਹ ਕਚਹਿਰੀ ਦੇ ਵਿੱਚ, ਕੋਰਟ ਦੇ ਵਿੱਚ ਜਿਹੜਾ ਪੇਸ਼ ਕੀਤਾ ਗਿਆ ਜਦੋਂ ਉਹਨੂੰ ਅਰੈਸਟ ਕੀਤਾ ਗਿਆ।
ਉੱਥੇ ਥੱਲੇ ਧੜੇ ਧੜੱਲੇ ਦੇ ਨਾਲ ਹਜ਼ਾਰਾਂ ਜਿਹੜੇ ਬੰਦੇ ਨੇ ਆਪਣੇ ਉਹ ਲਾਈਕ ਕਰੀ ਜਾਂਦੇ ਆ, ਸ਼ੇਅਰ ਕਰੀ ਜਾਂਦੇ ਆ, ਕਮੈਂਟ ਕਰੀ ਜਾਂਦੇ ਆ। ਭਾਈ ਉਹਨੇ ਪੇਜ ਵਾਲੇ ਨੇ ਪੈਸੇ ਬਣਾ ਕੇ ਉਹਨੂੰ ਨਾ ਤਾਂ ਹਰਜਿੰਦਰ ਸਿੰਘ ਨਾਲ ਕੋਈ ਲੈਣਾ ਦੇਣਾ, ਨਾ ਉਹਦੇ ਕੇਸ ਨਾਲ, ਨਾ ਉਹਨੂੰ ਕੋਈ ਲੀਗਲ ਜਾਣਕਾਰੀ ਹੈ, ਨਾ ਉਹਨੂੰ ਕੋਈ ਪਤਾ ਇਸ ਮਾਮਲੇ ਦੀ ਬੈਕਗ੍ਰਾਉਂਡ ਤਫਤੀਸ਼ ਬਾਰੇ ਉਹਨੂੰ ਨਹੀਂ ਪਤਾ, ਤਹਿਕੀਕਾਤ ਬਾਰੇ ਉਹਨੂੰ ਨਹੀਂ ਪਤਾ। ਕਾਹਲ ਨਾ ਕਰਿਆ ਕਰੋ। ਕਈ ਵਾਰੀ ਸਾਡੀ ਕੀਤੀ ਜਜ਼ਬਾਤੀ ਤੌਰ ਤੇ ਕਾਹਲ ਜਿਹੜੀ ਆ ਨਾ ਉਹ ਨੈਗੇਟਿਵ ਜਾਂਦੀ ਹੈ, ਜਿਵੇਂ ਰਾਈਟ ਵਿੰਗ ਦੇ ਪੇਜਾਂ ਦਾ। ਇਸ ਟਾਈਮ ਉਹ ਬੰਦਿਆਂ ਨੂੰ ਪੂਰਾ ਜਿਹੜਾ ਉਹ ਕੀਤਾ ਹੋਇਆ ਕਿ ਕੰਪੇਨ ਆ ਕਰ ਰਿਹਾ ਉਹ ਟਵਿੱਟਰ ਦੇ ਉੱਤੇ ਜਾ ਕੇ ਤੁਸੀਂ ਸਰਚ ਕਰ ਲਓ, ਕੋਈ ਵੀ ਗੱਲ ਇਹਨਾਂ ਚੋਂ ਲੁਕੀ ਨਹੀਂ ਜਾਂ ਮਨ ਘੜਤ ਨਹੀਂ ਗੀ। ਟਵਿੱਟਰ ਦੇ ਉੱਤੇ ਪੂਰੀ ਉਹ ਕੰਪੇਨ ਕਰ ਰਿਹਾ ਇਸ ਟਾਈਮ ਕਿ ਇਹਨਾਂ ਲੋਕਾਂ ਨੇ ਦੋ ਪੁਆਇੰਟ ਸੱਤ ਮਿਲੀਅਨ ਜਿਹੜੇ ਦਸਤਖਤ ਪਟੀਸ਼ਨ ਕਰਵਾਈ ਆ, ਇਹ ਕਿਉਂ ਕਰਾਈ ਆ, ਕਿਉਂ ਪਹਿਲਾਂ ਇਸ ਸਿੱਟੇ ਤੇ ਪਹੁੰਚ ਗਏ। ਸੋ ਪਟੀਸ਼ਨ ਵੀ ਨੈਗੇਟਿਵ ਭੁਗਤ ਰਹੀ ਹੈ ਇੱਕ ਤਰੀਕੇ ਦੇ ਨਾਲ ਹਰਜਿੰਦਰ ਸਿੰਘ ਦੇ ਮਾਮਲੇ ਦੇ ਵਿੱਚ।
ਬਿਲਕੁਲ, ਉਹ ਤਿਆਰੀ ਉਹਨਾਂ ਵੱਲੋਂ ਕੀਤੀ ਗਈ ਸੀ, ਉਹਨਾਂ ਬੰਦਿਆਂ ਵੱਲੋਂ ਤਿਆਰ ਕੀਤੀ ਗਈ ਸੀ ਜਿਨ੍ਹਾਂ ਨੂੰ ਪਤਾ ਆ ਵੀ ਇੰਡੀਆ ਦੇ ਵਿੱਚ ਜਿਸ ਟਾਈਮ ਦੇ ਉੱਤੇ ਘਰਾਂ ਚੋਂ ਲੋਕਾਂ ਨੂੰ, ਸਿੱਖਾਂ ਨੂੰ ਕੱਢ-ਕੱਢ ਕੇ ਮਾਰਿਆ ਜਾ ਰਿਹਾ ਸੀ, ਕਿਹੜੇ ਮੁਲਕਾਂ ਨੇ ਤੁਹਾਡਾ ਸਾਥ ਦਿੱਤਾ?
ਜੀ। ਹੂੰ ਜੀ ਹੂੰ
ਅਮਰੀਕਾ ਨੇ, ਕੈਨੇਡਾ ਨੇ, ਯੂਕੇ ਨੇ, ਆਸਟ੍ਰੇਲੀਆ ਨੇ, ਨਿਊਜ਼ੀਲੈਂਡ ਨੇ। ਤੁਸੀਂ ਇੱਥੇ ਆ ਕੇ ਪੋਲੀਟੀਕਲ ਅਸਾਈਲਮ ਲਏ ਹੈਗੇ ਆ, ਉਹਨਾਂ ਨੇ ਉਸ ਬੇਸ ਤੇ ਦਿੱਤਾ ਹੈਗਾ।
ਬਿਲਕੁਲ ਉਸ ਆਧਾਰ ਤੇ ਮਿਲਿਆ ਬਿਲਕੁਲ
ਤੇ ਤੁਸੀਂ ਹੁਣ ਜਦੋਂ ਇਦਾਂ ਦੀਆਂ ਸਟੇਟਮੈਂਟਸ ਜਾਰੀ ਕਰਦੇ ਆ, ਇਦਾਂ ਦੀਆਂ ਪਟੀਸ਼ਨ ਜਾਰੀ ਕਰਦੇ ਆ ਜਿਹਦਾ ਕੋਈ ਸਿਰ ਪੈਰ ਨਹੀਂ ਹੈਗਾ, ਤੇ ਹੁਣ ਉਹੀ ਪਟੀਸ਼ਨ ਇੰਡੀਆ ਦੀਆਂ ਏਜੰਸੀਜ਼ ਵੱਲੋਂ ਸਟਾਰਟ ਕਰਕੇ ਉਹਨੂੰ ਜਿਹੜਾ ਟਵਿਸਟ ਕਰ ਦਿੱਤਾ ਗਿਆ ਵੀ ਇਹ ਤਾਂ ਖਾਲਿਸਤਾਨੀ ਟਰੱਕਰ ਆ ਜਿਹਦੀ ਸਪੋਰਟ ਕਰ ਰਿਹਾ। ਉਹਦਾ ਮੈਂ ਉਦਾਹਰਨ ਦਿੰਦਾ, ਸਰਚ ਕਰ ਲਿਓ ਕਰਕ ਲੂਬੀਮੋਵ, K I R K L U B I M O V।
ਜੀ ਜੀ।
ਉਹ ਕਹਿੰਦਾ ਵੀ this should alarm everyone but especially America and Canada.
ਹੂੰ ਹੂੰ
two point five million people signed a petition in support of the Khalistani illegal trucker Harjinder Singh, who killed three people and did not even blink at it.
ਹੂੰ ਹੂੰ
This petition was spread with mind numbing talking points exposing how little care Khalistanis have to the damage they caused to Americans and Canadians while playing the victimhood card, even though he is an illegal to begin with.
ਹੂੰ
What is clear is that the trucking industry is core to their activities and it must be fully investigated.
ਹੂੰ
The U S should go through this list and investigate everyone that signed it and their organizations and start mass deporting these scum. So ਉਹਨਾਂ ਨੇ ਇਹ ਕਿਹਾ ਵੀ ਯੂ ਐਸ ਨੂੰ ਇਨਵੈਸਟੀਗੇਟ ਕਰਨਾ ਚਾਹੀਦਾ ਜਿਹੜੇ ਕੱਲੇ-ਕੱਲੇ ਨੇ ਇਹ ਪਟੀਸ਼ਨ ਨੂੰ ਸਾਈਨ ਕੀਤਾ ਆ, ਉਹਨਾਂ ਆਰਗੇਨਾਈਜੇਸ਼ਨਸ ਨੂੰ, ਤੇ ਉਹਨਾਂ ਦੀ ਮਾਸ ਡਿਪੋਰਟਿੰਗ ਕਰਨੀ ਚਾਹੀਦੀ ਹੈਗੀ ਆ।
ਹੂੰ ਸਾਈਨ ਕੀਤਾ।
ਹੁਣ ਇਹ ਜਿਹੜਾ ਰਿਜ਼ਲਟ ਆ ਤੁਹਾਡੀ, ਇਹ ਜਿਹੜੀ ਬਿਨਾਂ ਸੋਚੇ ਸਮਝੇ ਤੋਂ ਤੁਸੀਂ ਪਟੀਸ਼ਨ ਸਾਈਨ ਕੀਤੀ ਆ, ਉਹਦਾ ਇਹ ਰਿਜ਼ਲਟ ਆ ਰਿਹਾ ਹੈਗਾ।
ਜੀ ਬਿਲਕੁਲ।
ਕੋਈ ਤੁਸੀਂ ਜਿਹੜਾ ਰਾਈਟ ਵਿੰਗ ਦਾ ਮੀਡੀਆ ਦੇਖ ਲਓ, ਇੰਨਾ ਜਲੂਸ ਕੱਢ ਰਿਹਾ ਹੈਗਾ ਤੁਹਾਡਾ, ਤੁਹਾਨੂੰ ਦੇਖਣਾ ਚਾਹੀਦਾ। ਇਹ ਟਰੱਕਿੰਗ ਇੰਡਸਟਰੀ ਤੇ ਨਹੀਂ ਅਸਰ ਪੈਣਾ, ਇਹ ਆਮ ਲੋਕਾਂ ਦੇ ਉੱਤੇ ਵੀ ਬਹੁਤ ਵੱਡਾ ਜਿਹੜਾ ਅਸਰ ਪੈਣ ਜਾ ਰਿਹਾ। ਅੱਜ ਦਾ ਨਿਊਜ਼ ਵੀਕ ਮੈਗਜ਼ੀਨ ਜਿਹੜਾ ਕੱਢ ਕੇ ਦੇਖ ਲਿਓ, ਉਹਦੇ ਤੇ ਜਿਹੜੀ ਹੈਡਿੰਗ ਆ ਮੈਂ ਤੁਹਾਨੂੰ ਦੱਸ ਦਿੰਦਾ, ਪੜ੍ਹ ਲਿਓ ਆਪੇ ਫਿਰ।
ਹੂੰ
More than two million petition for clemency for trucker in fatal Florida clash crash ਜੋ ਹੋਇਆ ਸੀ, ਉਹਦੇ ਵਿੱਚ ਵੱਖ-ਵੱਖ ਜਿਹੜੀਆਂ ਆਰਗੇਨਾਈਜੇਸ਼ਨਸ ਆ, ਈਵਨ ਟਰੱਕਿੰਗ ਆਰਗੇਨਾਈਜੇਸ਼ਨਸ ਕਹਿ ਰਹੀਆਂ ਆ ਵੀ ਇਹ ਜਿਹੜੇ ਲਾਇਸੈਂਸ ਆ ਸਾਨੂੰ ਇਨਵੈਸਟੀਗੇਟ ਕਰਨੇ ਚਾਹੀਦੇ ਆ, ਸਾਰਿਆਂ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਕੰਪਨੀਆਂ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ।
ਹੂੰ ਜੀ
ਤੁਸੀਂ ਨਾ ਜਿਹੜਾ ਉਹ ਆਰਗੇਨਾਈਜੇਸ਼ਨ ਥੱਲੇ Punjabi ਯੂਥ ਲਿਖਿਆ, ਕਿੱਡੀ ਜ਼ਿਆਦਾ ਬਦਨਾਮੀ ਹੋ ਰਹੀ ਆ।
ਬਿਲਕੁਲ।
ਇਹਦੇ 'ਚ ਕੋਈ ਸ਼ੱਕ ਨਹੀਂ ਹੈ ਵੀ ਹਰ ਇੱਕ ਜਿਹੜਾ Punjabi ਆ ਉਹ ਹਰਜਿੰਦਰ ਸਿੰਘ ਦੀ ਜਿਹੜਾ ਉਹਦਾ ਭਲਾ ਮੰਗਦਾ, ਉਹਦੇ ਹੱਕ ਦੇ ਵਿੱਚ ਆ। ਜਦੋਂ ਸਮਾਂ ਆਊਗਾ, ਜਦੋਂ ਉਹਦਾ ਟਰਾਇਲ ਸ਼ੁਰੂ ਹੋਊਗਾ, ਉਸ ਟਾਈਮ ਤੇ ਤੁਸੀਂ ਸ਼ੁਰੂ ਕਰਿਓ, ਉਸ ਟਾਈਮ ਤੇ ਟੌਪ ਦੇ ਵਕੀਲ ਹਾਇਰ ਕਰਿਓ। ਹੁਣ ਤੱਕ ਮੈਂ ਦੇਖਦਾ ਦੋ ਪੁਆਇੰਟ ਸੱਤ ਮਿਲੀਅਨ ਲੋਕਾਂ ਨੇ ਸਾਈਨ ਕਰਤੇ, ਇੱਕ ਇੱਕ ਡਾਲਰ ਵੀ ਪਾ ਦਿਓ, ਦੋ ਪੁਆਇੰਟ ਸੱਤ ਮਿਲੀਅਨ ਡਾਲਰ ਬਣਨੇ ਆ।
ਜੀ। ਹੂੰ।
ਉਸ ਟਾਈਮ ਤੇ ਵਧੀਆ ਵਕੀਲ ਲਿਓ, ਉਸ ਟਾਈਮ ਤੇ ਲੜਿਓ। ਪਰ ਉਹ ਜਿਹੜੇ ਬੰਦਿਆਂ ਦਾ ਅੱਜ ਤੱਕ ਫਿਊਨਰਲ ਨਹੀਂ ਹੋਇਆ ਹੈਗਾ, ਜਿਹੜੇ ਮਾਰੇ ਗਏ ਆ, ਤੁਸੀਂ ਉਸ ਟਾਈਮ ਦੇ ਉੱਤੇ ਜਿਹੜੀ ਪਟੀਸ਼ਨ ਇੱਕ ਏਜੰਸੀ ਵੱਲੋਂ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਜਿਹੜੀ ਸ਼ੁਰੂ ਕੀਤੀ ਗਈ, ਤੁਸੀਂ ਧੜਾ ਧੜ ਉਹਦੇ ਉੱਤੇ ਸਾਈਨ ਕਰ ਰਹੇ ਹੈਗੇ ਆ।
ਹੂੰ ਹੂੰ।
ਉਸ ਪਟੀਸ਼ਨ ਦਾ ਤੁਹਾਨੂੰ ਫਾਇਦਾ ਕੀ ਹੋਣਾ ਹੈ?
ਜੀ ਜੀ। ਹੂੰ ਹੂੰ।
ਤੁਸੀਂ ਹੁਣ ਉਹ ਪਟੀਸ਼ਨ ਚੇਂਜ ਕਰਕੇ ਗਵਰਨਰ ਨੂੰ ਲਿਖ ਦਿੱਤੀ। ਗਵਰਨਰ, ਤੁਹਾਨੂੰ ਲੱਗਦਾ ਵੀ ਗਵਰਨਰ ਰੌਨ ਡਿਸੈਂਟਸ ਜਿਹੜਾ ਹੈ ਉਹ ਪਟੀਸ਼ਨ ਦੇ ਉੱਤੇ ਕੋਈ ਉਹਦਾ ਅਸਰ ਹੋਊਗਾ? ਬਲਕਿ ਉਹਨੂੰ ਨੈਗੇਟਿਵ ਲਊਗਾ।
ਜੀ। ਹੂੰ, ਬਿਲਕੁਲ।
ਹਰ ਹਰ ਮੁਲਕ ਦੇ ਵਿੱਚ ਜਿਹੜੀ ਆ ਉਹ ਸਰਕਾਰ ਬਦਲ ਜਾਂਦੀ ਆ, ਤਿੰਨਾਂ ਸਾਲਾਂ ਨੂੰ ਹੋ ਸਕਦਾ ਹੋਰ ਕੋਈ ਸਰਕਾਰ ਆ ਜਾਏ, ਠੀਕ ਆ ਕਿ ਨਹੀਂ?
ਜੀ। ਹੂੰ। ਜੀ ਜੀ।
ਉਸ ਟਾਈਮ ਦੇ ਉੱਤੇ ਜਿਹੜੀ ਲੀਨੀਅੰਸੀ ਆ ਜਾਏ। ਸੋ ਇਸ ਨੂੰ ਲੈ ਕੇ ਜਿਹੜੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੀ ਜਿਹੜੀ ਅਸਿਸਟੈਂਟ ਸੈਕਟਰੀ ਟ੍ਰੀਸ਼ੀਆ ਮੈਕਲੌਫਲਨ ਆ, ਉਹਨਾਂ ਨੇ ਵੀ ਜਿਹੜੀ ਸਟੇਟਮੈਂਟ ਜਾਰੀ ਕੀਤੀ ਆ, ਕਹਿੰਦੀ ਪਈ how many more innocent people must die before Gavin Newsom stop playing games with the safety of American public? ਸੋ ਇਹ ਪੋਲੀਟੀਕਲ ਚੱਲ ਰਿਹਾ ਹੈਗਾ, ਇਹ ਚੱਲਣਾ ਹੀ ਆ। ਸੋ ਇਹ ਇਲੈਕਸ਼ਨ ਤੱਕ ਚੱਲੂਗਾ, ਆਉਣ ਵਾਲੀ ਇਲੈਕਸ਼ਨ ਅਗਲੇ ਸਾਲ ਵੀ, ਉਸ ਤੋਂ ਅਗਲੀ ਸਾਲ ਤੱਕ ਵੀ। ਸੋ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ।
ਬਿਲਕੁਲ।
ਐਵੇਂ ਵੈਸੇ ਜਿਹੜੀ ਆ ਨਾ ਬਿਨਾਂ ਕਿਸੇ ਸੋਚੇ ਤੋਂ ਦੱਬ ਦਿਓ, ਸਾਈਨ ਕਰ ਦਿਓ, ਧੱਕ ਦਿਓ। ਜੇ ਕੋਈ ਤੁਹਾਨੂੰ ਸਲਾਹ ਦਿੰਦਾ ਹੈ, ਉਹਨੂੰ ਕਹਿੰਦੇ ਇਹ ਤਾਂ ਜੀ ਇਹਨਾਂ ਨੂੰ ਅਕਲ ਨਹੀਂ ਹੈ, ਵਿਹਲੇ ਬੈਠੇ ਉੱਥੇ ਉੱਤੇ ਵਿਊ ਬਣਾਉਣ ਲਈ ਕਰੀ ਜਾਂਦੇ ਹੈਗੇ ਆ।
ਹੂੰ। ਜਿਹੜੇ
ਸੋ ਜਿਹੜੇ ਲੋਕ ਆਏ ਹੋ ਨਾ ਪੁਰਾਣੇ, ਹੁਣ ਆਹ ਬੰਦਾ ਇੱਕ ਕਹਿ ਰਿਹਾ ਵੀ ਬਾਈਕਾਟ ਟਰੱਕਿੰਗ, ਉਹ ਵੀਡੀਓ ਪਾ ਰਿਹਾ ਵੀ ਭਾਈ ਤੁਸੀਂ ਮੈਨੂੰ ਛੱਤੀ ਸਾਲ ਆਏ ਨੂੰ ਹੋ ਗਿਆ, ਮੈਂ ਉੱਨੀ ਸੌ ਨੜਿੰਨਵੇਂ ਦਾ ਆਇਆ ਯੂ ਐਸ ਏ ਦੇ ਵਿੱਚ।
ਜੀ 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 ਜੀ।
ਟਰੱਕਿੰਗ ਦੇ ਵਿੱਚ ਮੋਸਟਲੀ ਪੰਦਰਾਂ ਕੁ ਸਾਲਾਂ ਚੋਂ ਜ਼ਿਆਦਾ ਲੋਕ ਆਏ ਆ, ਜਿਹੜੇ ਪੁਰਾਣੇ ਮੈਂ ਸਾਰਿਆਂ ਨੂੰ ਜਾਣਦਾ ਆ।
ਹਾਂਜੀ।
ਬਹੁਤ ਲਿਮਟਿਡ ਫੈਮਲੀਆਂ ਹੁੰਦੀਆਂ ਸੀ, ਪੰਜਾਹ ਜਾਂ ਚਾਲੀ ਕਹਿ ਲਓ।
ਹਾਂਜੀ।
ਵੀ ਭਾਈ ਜਦੋਂ ਤੁਸੀਂ ਹੈ ਨਹੀਂ ਸੀ ਉਦੋਂ ਟਰੱਕਿੰਗ ਨਹੀਂ ਚੱਲਦੀ ਸੀ ਅਮਰੀਕਾ 'ਚ? ਉਦੋਂ ਅਮਰੀਕਾ ਹੈ ਨਹੀਂ ਸੀ?
ਜੀ।
ਟਰੰਪ ਐਡਮਿਨਿਸਟ੍ਰੇਸ਼ਨ ਬਾਰ-ਬਾਰ ਕਹਿ ਰਿਹਾ ਵੀ ਅਸੀਂ ਲੋਕਾਂ ਦੀ ਵੈਟਿੰਗ ਕਰਨੀ ਆ, ਜਿਹੜੇ ਲੋਕ ਵਰਕ ਪਰਮਿਟ ਤੇ ਆ, ਵੀਜ਼ੇ ਦੇ ਉੱਤੇ ਹੈਗੇ, ਜਿਹੜੇ ਸਿਟੀਜ਼ਨ ਨਹੀਂ ਹੈਗੇ। ਤੁਸੀਂ ਇਦਾਂ ਦੀਆਂ ਸਟੇਟਮੈਂਟ ਦੇ ਕੇ ਤੁਸੀਂ ਆਪਣਾ ਵੀ ਲਾਈਫ ਜਿਹੜੀ ਖਤਰੇ 'ਚ ਪਾ ਰਹੇ, ਹੋਰ ਵੀ ਤੁਸੀਂ ਪੰਜਾਬੀਆਂ ਦੀ ਖਤਰੇ 'ਚ ਪਾ ਰਹੇ ਹੈਗੇ ਆ। ਤੁਸੀਂ ਕਰਨਾ ਕੀ ਚਾਹੁੰਦੇ ਆ?
ਨਾਲੇ ਇੱਥੇ ਬਿਲਕੁਲ ਇੱਥੇ
ਜਿਹੜੇ ਜਿਹੜੀ ਜਿਹੜੀ ਸਰਕਾਰ ਨੇ ਤੁਹਾਨੂੰ ਇੱਥੇ ਰਹਿਣ ਲਈ ਜਗ੍ਹਾ ਦਿੱਤੀ ਹੈਗੀ ਆ, ਰਹਿਣ ਲਈ ਤੁਹਾਨੂੰ ਐਨ ਫਰੀਡਮ ਆਫ ਸਪੀਚ ਦਿੱਤੀ ਆ, ਤੇ ਤੁਸੀਂ ਉਹਨਾਂ ਦੇ ਉਲਟ ਜਾ ਕੇ ਬੋਲੀ ਜਾਓਗੇ, ਤੇ ਤੁਸੀਂ ਆਪਣੇ ਵੱਲੋਂ ਕਹਿ ਰਹੇ ਵੀ ਅਸੀਂ ਹਰਜਿੰਦਰ ਸਿੰਘ ਦੀ ਸਪੋਰਟ ਕਰ ਰਹੇ।
ਜੀ
ਕਿਹੜੀ ਤੁਸੀਂ ਸਪੋਰਟ ਕਰ ਰਹੇ? ਇਹਦਾ ਤੁਸੀਂ ਉਹਦਾ ਕੇਸ ਖਰਾਬ ਕਰ ਰਹੇ ਹੈਗੇ ਆ।
ਜੀ ਬਿਲਕੁਲ।
ਜੀ।
ਸੋ ਸਾਨੂੰ ਨਾ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ। ਹੁਣ ਕਈਆਂ ਨੇ ਨਾ ਇਹ ਕਹਿਣਾ ਵੀ ਤੁਸੀਂ ਤਾਂ ਜੀ ਅਸੀਂ ਤਾਂ ਮਦਦ ਕਰਦੇ ਸੀਗੇ, ਤੁਸੀਂ ਉਹ ਉਸ ਗੱਲ ਨੂੰ ਉਲਟ ਲੈ ਗਏ। ਭਾਈ ਉਲਟ ਨਹੀਂ, ਹਾਂ ਇਹ ਕਾਹਦੀ ਮਦਦ ਆ?
ਕਿਹੜੀ ਮਦਦ ਹੈ ਇਹ? ਤੁਸੀਂ ਦੇਖੋ, ਤੁਸੀਂ ਗੂਗਲ ਤੇ ਸਰਚ ਕਰਕੇ ਤਾਂ ਦੇਖੋ, ਤੁਹਾਡੇ ਇਸ ਪਟੀਸ਼ਨ ਤੋਂ ਬਾਅਦ ਕਿੰਨੀਆਂ ਜਿਹੜੀਆਂ ਟੌਪ ਦੀਆਂ ਨਿਊਜ਼ ਆਰਗੇਨਾਈਜੇਸ਼ਨ, ਨਿਊਜ਼ ਵੀਕ ਕਰਕੇ ਜਿਹੜੇ ਫੌਕਸ ਚੈਨਲ ਵਰਗੇ ਆ, ਉਹ ਦੱਸ ਰਹੇ ਪਏ ਆਹ ਦੇਖੋ ਇਹਨਾਂ ਦਾ ਹਾਲ ਦੇਖੋ।
ਬਿਲਕੁਲ। ਕਿੰਨਾ ਨੁਕਸਾਨ ਹੋ ਗਿਆ, ਹੂੰ ਹੂੰ। ਇੰਟਰਨੈਟ ਬੰਦ ਹੋ ਜੀ ਬਿਲਕੁਲ ਬਿਲਕੁਲ। ਆਪਣੇ ਨਾਲ ਹਰਜੋਤ ਸਿੰਘ ਜੀ, ਰਾਜਕਰਨਵੀਰ ਸਿੰਘ ਜੁੜੇ ਹੋਏ ਆ, ਉਹ ਵੀ ਜਿਹੜੇ ਆਪਣੇ ਨਾਲ ਇਸ ਖਬਰ ਦੇ ਉੱਤੇ ਜਿਹੜੀ ਚਰਚਾ ਦੇ ਵਿੱਚ ਹਿੱਸਾ ਲੈਣਗੇ। ਰਾਜਕਰਨਵੀਰ ਸਿੰਘ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਨ ਏਅਰ ਹੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਹਰਜੋਤ ਸਿੰਘ ਖਾਲਸਾ ਜੀ, ਸਤਿ ਸ਼੍ਰੀ ਅਕਾਲ ਪ੍ਰਵੀਨ ਤੇ Punjabi Radio U S A, Punjabi T V U S A ਸੁਣਦੇ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ
ਸੋ ਬਿਲਕੁਲ ਜਿੱਦਾਂ ਹਰਜੋਤ ਸਿੰਘ ਜੀ ਤੁਸੀਂ ਦੱਸ ਰਹੇ ਹੋ, ਬੜਾ ਕੰਸਰਨਿੰਗ ਜਿਹੜਾ ਮੈਟਰ ਇਸ ਲਈ ਬਣ ਗਿਆ। ਹੁਣ ਤੁਸੀਂ ਦੇਖੋ ਨਾ, ਆਪਾਂ ਰੋਲ ਰਿਵਰਸ ਕਰਕੇ ਦੇਖੀਏ, ਜੇ ਇਹ ਮਰਨ ਵਾਲੇ ਆਪਣੇ Punjabi ਹੁੰਦੇ, ਸਿੱਖ ਹੁੰਦੇ ਤੇ ਮਾਰਨ ਵਾਲਾ ਕੋਈ ਹੋਰ ਹੁੰਦਾ, ਕੀ ਆਪਾਂ ਉਸ ਡਰਾਈਵਰ ਦੇ ਹੱਕ ਦੇ ਵਿੱਚ ਇੱਦਾਂ ਜਾਣਾ ਸੀਗਾ?
ਜੀ। ਹੂੰ ਜੀ
ਜਿੱਦਾਂ ਹੁਣ ਢੇਰੀ ਪਰਿਵਾਰ ਦੇ ਨਾਲ ਜੋ ਵਾਪਰਿਆ, ਕੀ ਆਪਾਂ ਉਹਦੇ ਹੱਕ ਦੇ ਵਿੱਚ ਜਿਹੜਾ ਉਹ ਜਾਣਾ ਵੀ ਇਹਨਾਂ ਨੇ ਇਹ ਜਿਸ ਨੇ ਗਲਤੀ ਕੀਤੀ ਆ ਵੀ ਉਹ ਉਹਨੂੰ ਉਹਨੂੰ ਜਿਹੜੀ ਉਹ ਸਜ਼ਾ ਘੱਟ ਜਿਹੜੀ ਉਹ ਕਰਾਈ ਜਾਵੇ। ਸੋ ਤੁਸੀਂ ਮਾੜਾ ਜਿਹਾ ਆਪਾਂ ਨੂੰ ਥੋੜ੍ਹਾ ਜਿਹਾ ਠੰਡੇ ਦਿਮਾਗ ਦੇ ਨਾਲ ਇੱਥੇ ਸੋਚਣ ਦੀ ਜਿਹੜੀ ਜ਼ਰੂਰਤ ਆ ਵੀ ਆਪਾਂ ਕੀ ਜਿਹੜਾ ਉਹ ਕਰ ਰਹੇ ਹਾਂ। ਦੇਖੋ, ਇਹ ਜਿਹੜੀਆਂ ਲੋਕਾਂ ਦੇ ਮਨਾਂ ਦੇ ਵਿੱਚ ਭੇਦਭਾਵ ਇਹ ਵੋ, ਇਹ ਬਿਰਤੀਆਂ ਹਰ ਇੱਕ ਦੇ ਵਿੱਚ ਆ, ਉਹ ਜਾਣੀਆਂ ਕਿਸੇ ਪਾਸੇ ਵੀ ਆਪਾਂ ਘੱਟ ਸਕਦੀਆਂ, ਵੱਧ ਸਕਦੀਆਂ, ਮੌਕਾ ਆਉਣ ਦੇ ਉੱਤੇ ਉੱਤੇ ਥੱਲੇ ਜਿਹੜੀਆਂ ਉਹ ਹੋ ਸਕਦੀਆਂ, ਪਰ ਉਹ ਹੰਡਰਡ ਪਰਸੈਂਟ ਚਲੇ ਜਾਣਗੀਆਂ ਉਹ ਨਹੀਂ ਹੁੰਦਾ। ਪਰ ਇੱਥੇ ਮੌਕੇ ਦੀ ਨਜ਼ਾਕਤ ਨੂੰ ਦੇਖਣਾ ਚਾਹੀਦਾ। ਹੁਣ ਜੇ ਉਹ ਬੰਦਾ ਇੱਥੇ ਹੁਣ ਉਹ ਅਸਾਈਲਮ ਸੀਕਰ ਸੀਗਾ, ਹੁਣ ਉੱਥੋਂ ਦੇ ਐਮਪੀ ਕਹਿ ਰਹੇ ਵੀ ਭਾਰਤ ਦੀ ਸਰਕਾਰ ਇਹਦੀ ਪੈਰਵਾਈ ਕਰੇ, ਇਹਦਾ ਕੀ ਮਤਲਬ ਬਣਿਆ?
ਜੀ ਜੀ ਹੂੰ ਹੂੰ
ਹੁਣ ਹੁਣ ਤੁਸੀਂ ਦੇਖੋ ਵੀ ਇਹ ਇਹ ਕਿਹੜੀਆਂ ਚੀਜ਼ਾਂ ਜਿਹੜੀਆਂ ਇੱਥੇ ਜਿਹੜੇ ਉਹ ਚੱਲ ਰਹੇ ਆ ਮਾਹੌਲ।
ਉਹ ਰਾਜਕਰਮਵੀਰ ਸਿੰਘ ਜੀ, ਉਹ ਟਵੀਟ ਉਹ ਫੌਕਸ ਚੈਨਲ ਵਾਲੇ ਦਿਖਾ ਰਹੇ ਵੀ ਦੇਖੋ ਇੰਡੀਆ ਦੀ ਮੈਂਬਰ ਪਾਰਲੀਮੈਂਟ ਉਹਦੀ ਸਪੋਰਟ ਚ ਆਈ ਹੈਗੀ ਆ।
ਹੂੰ
ਇੱਕ ਆਮ ਆਦਮੀ ਪਾਰਟੀ ਦਾ ਬੇਵਕੂਫ ਮੈਂਬਰ ਪਾਰਲੀਮੈਂਟ ਨਵਾਂ ਨਵਾਂ ਬਣਿਆ ਹੈਗਾ, ਉਹਨ ਤਾਂ ਇਹ ਲਿਖਤਾ ਵੀ ਪੰਤਾਲੀ ਸਾਲ ਦੀ ਸਜ਼ਾ ਹੋ ਗਈ ਆ ਤੇ ਮੈਂ ਜੈ ਸ਼ੰਕਰ ਜਿਹੜਾ ਹੈਗਾ ਫੋਰਨ ਮਿਨਿਸਟਰ ਨੂੰ ਕਹਿੰਦਾ ਵੀ ਉਹਦੀ ਸਜ਼ਾ ਘਟਾਈ ਜਾਵੇ।
ਹੂੰ
ਹੁਣ ਤੁਸੀਂ ਹਿਸਾਬ ਲਾ ਲਓ।
ਲੈ ਜੀ
ਤੁਸੀਂ ਹਿਸਾਬ ਲਾ ਲਓ ਵੀ ਉੱਥੋਂ ਉੱਥੋਂ ਦੇ ਮੰਤਰੀਆਂ ਦਾ ਇਹ ਹਾਲ ਆ, ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਅਜੇ ਤਾਂ ਬੰਦੇ ਦੇ ਉੱਤੇ ਚਾਰਜ ਜਿਹੜੇ ਉਹ ਉਹਨੂੰ ਸੁਣਾ ਕੇ ਦੱਸੇ ਗਏ ਆ ਪਹਿਲੀ ਅਦਾਲਤ ਦੇ ਵਿੱਚ ਜਦੋਂ ਉਹਨੂੰ ਪੇਸ਼ ਕੀਤਾ ਗਿਆ, ਉਹਦੀ ਹਵਾਲਗੀ ਲੈ ਕੇ, ਅਜੇ ਟਰਾਇਲ ਚੱਲਣਾ, ਅਜੇ ਕੋਈ ਜਿਊਰੀ ਨਹੀਂ ਬਣੀ, ਅਜੇ ਕੁਛ ਨਹੀਂ ਬਣਿਆ, ਇਹ ਤਾਂ ਕੰਮ ਅਜੇ ਲੰਮਾ ਆ।
ਹੂੰ ਜੀ ਹੂੰ ਜੀ
ਤੇ ਇਹਨਾਂ ਨੇ ਪੰਤਾਲੀ ਸਾਲ ਦੀ ਸਜ਼ਾ ਪੱਕੀ ਵੀ ਕਰਤੀ ਉਹਦੀ, ਪਤਾ ਨਹੀਂ ਉਹਨੂੰ ਹੋਣੀ ਆ, ਕਿੰਨੀ ਹੋਣੀ ਆ, ਕੀ ਹੋਣਾ ਆ, ਕੀ ਕੁਛ ਇਨਵੈਸਟੀਗੇਸ਼ਨ 'ਚ ਹੋਰ ਚੀਜ਼ਾਂ ਜਿਹੜੀਆਂ ਉਹ ਨਿਕਲਦੀਆਂ ਆ, ਕਿਹਦੀਆਂ ਗਲਤੀਆਂ ਇਵੈਂਚੁਅਲੀ ਜਿਹੜੀਆਂ ਉਹ ਆਇਡੈਂਟੀਫਾਈ ਜਿਹੜੀਆਂ ਉਹ ਹੋਣੀਆਂ ਤੇ ਸਾਰਾ ਕੁਝ ਹੋਣਾ।
ਜੀ
ਉਸ ਤੋਂ ਪਹਿਲਾਂ ਹੀ ਸਾਰੇ ਜਾਣੇ ਜਿਹੜੇ ਆ ਉਹ ਲੱਗੇ ਆ ਜੀ ਹਾਂਜੀ ਜੀ ਸਜ਼ਾ ਘੱਟ ਕਰ ਦਿਓ, ਸਜ਼ਾ ਘੱਟ ਕਰ ਦਿਓ। ਉਦਾਹਰਨ ਦਿੰਦੇ ਹੋ ਇੱਕ ਸੌ ਦਸ ਸਾਲ ਵਾਲੇ ਦਾ, ਉਹਨੂੰ ਭਾਈ ਇੱਕ ਸੌ ਦਸ ਸਾਲ ਦੀ ਸਜ਼ਾ ਹੋ ਚੁੱਕੀ ਸੀ, ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਇਹਨੂੰ ਥੋੜ੍ਹੀ ਲੀਨੀਐਂਟ ਕਰਨੀ ਚਾਹੀਦੀ ਵੀ ਇੱਕ
ਸਜ਼ਾ ਦਾ ਐਲਾਨ ਹੋਇਆ ਸੀ ਇੱਕ ਸੌ ਦਸ ਸਾਲ ਦਾ,
ਬਿਲਕੁਲ
ਮਿਸਟੇਕ, ਹਾਂ ਵੀ ਮਿਸਟੇਕ ਹੋਈ ਆ, ਇਹਦੇ ਕੋਲੋਂ ਗਲਤੀ ਹੋ ਗਈ ਆ, ਤੇ ਉਹ ਜਿਹੜੀ ਉਹ ਚੀਜ਼ ਆ ਉਹ ਉਸ ਤੋਂ ਬਾਅਦ ਦੇ ਵਿੱਚ ਉਹ ਚੀਜ਼ ਜਿਹੜੀ ਉਹ ਚੱਲੀ ਆ।
ਕਨਵਿਕਟਡ, ਬਿਲਕੁਲ। ਹੂੰ ਹੂੰ ਜੀ ਹੂੰ
ਅਜੇ ਇੱਥੇ ਅਜੇ ਕੁਛ ਨਹੀਂ ਹੋਇਆ, ਅਜੇ ਸਾਰਾ ਕੁਛ ਅਜੇ ਚੱਲਣਾ, ਸਾਰੀ ਕਾਰਵਾਈ, ਸਾਰਾ ਡਿਊ ਪ੍ਰੋਸੈਸ ਜਿਹੜਾ ਉਹ ਹੋਣਾ ਆ, ਤੇ ਉਸ ਤੋਂ ਪਹਿਲਾਂ ਹੀ ਤੇ ਇਹ ਇਹ ਸਵਾਲ ਏਦਾਂ ਚੱਕ ਰਹੇ ਵੀ ਜਿੱਦਾਂ ਆਪਾਂ ਇੱਥੇ ਪੰਜਾਬ ਤੇ ਇੰਡੀਆ 'ਚ ਬੈਠੇ ਹਾਂ, ਵੀ ਇੱਥੋਂ ਦੀ ਪੁਲਿਸ ਨੇ ਚੱਕ ਕੇ ਮਾਰ ਦੇਣਾ, ਇੱਥੋਂ ਚੱਕ ਕੇ ਉਹਨਾਂ ਨੇ ਉਹ ਕਰ ਦੇਣਾ, ਵੀ ਇਹਨੂੰ ਸਜ਼ਾ ਜਿਹੜੀ ਉਹ ਸੁਣਾ ਵੀ ਜਿਹੜੀ ਉਹ ਦਿੱਤੀ ਆ।
ਹੂੰ
ਭਾਈ ਉਹ ਉਹ ਜੇ ਨਾ ਵੀ ਹੋਇਆ ਵਕੀਲ, ਨਾ ਵੀ ਉਹਦੀ ਵਿੱਤ ਅਲਾਓ ਕਰਦੀ ਹੋਈ, ਤਾਂ ਵੀ ਉਹਨਾਂ ਨੇ ਵਕੀਲ ਕਰਕੇ ਦੇਣਾ ਉਹਨਾਂ ਨੂੰ।
ਹੂੰ ਹੂੰ
ਹੁਣ ਨਿਖਿਲ ਗੁਪਤਾ ਆ ਹਰਜੋਤ ਸਿੰਘ ਜੀ, ਜਿਹਨੇ ਜਿਹੜਾ ਭਾਰਤ ਦੇ ਜਿਹੜੇ ਇਸ਼ਾਰਿਆਂ ਦੇ ਉੱਤੇ ਇੱਥੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਟੌਪ ਦੇ ਵਕੀਲ ਮਿਲੇ ਹੋਏ ਆ, ਉਹਨੂੰ ਨਹੀਂ ਡਿਊ ਪ੍ਰੋਸੈਸ ਮਿਲ ਰਿਹਾ।
ਹੂੰ।
ਤੁਹਾਨੂੰ ਕੀ ਲੱਗਦਾ ਵੀ ਹਰਜਿੰਦਰ ਨੂੰ ਡਿਊ ਪ੍ਰੋਸੈਸ ਨਹੀਂ ਮਿਲੂਗਾ?
ਹਜੇ ਤੱਕ ਉਹਦਾ ਕੇਸ ਨਹੀਂ ਸ਼ੁਰੂ ਹੋਇਆ, ਕਿੰਨੇ ਸਾਲ ਹੋ ਗਏ ਦੇਖ ਲਓ ਹਨਾ, ਡੇਟਾਂ ਹੀ ਪਈ ਜਾਂਦੀਆਂ, ਠੀਕ
ਜੀ, ਜੀ।
ਕਿੰਨੇ ਸਾਲ ਹੋ ਆਪਾਂ ਢੇਰੀ ਪਰਿਵਾਰ ਦਾ ਦੇਖ ਰਹੇ ਹਾਂ ਇੱਥੇ ਸਾਰਾ ਕੁਝ ਦੇਖ ਲਓ ਕਿੰਨੇ ਸਾਲ ਹੋ ਗਏ ਉੱਥੇ ਉਹ ਸਾਰੇ।
ਹੈ ਕਿ ਨਹੀਂ ਜੀ? ਹਾਂ, ਉਹ ਵਿਚਾਰੇ ਰੋਂਦੇ ਆ ਢੇਰੀ ਪਰਿਵਾਰ ਵਿੱਚ, ਸਾਡੀ ਅੱਜ ਤੱਕ ਨਹੀਂ ਕੋਈ ਸੁਣ ਰਿਹਾ ਹੈਗਾ, ਤਿੰਨ ਸਾਲ ਹੋ ਗਏ ਹਨਾ।
ਹੂੰ। ਜੀ, ਜੀ।
ਸੋ ਇਹ ਸਮਾਂ ਹੈਗਾ ਆ, ਆਪਾਂ ਸਾਰਿਆਂ ਨੇ ਸਾਥ ਦੇਣਾ ਹੈ ਹਰਜਿੰਦਰ ਸਿੰਘ ਦਾ, ਉਹਦੇ ਪਰਿਵਾਰ ਦਾ, ਪਰ ਇਹ ਮਾਹੌਲ ਜਿਹੜਾ ਠੰਡਾ ਪੈਣ ਦਿਓ।
ਬਿਲਕੁਲ। ਆ ਹੂੰ।
ਸਾਡੀ ਇਸ ਟਾਈਮ ਜਿਹੜੀ ਸਿੰਪਥੀ ਆ ਉਹ ਜਿਹੜੇ ਪਰਿਵਾਰ ਮਾਰੇ ਗਏ ਆ ਉਹਨਾਂ ਦੇ ਨਾਲ ਚਾਹੀਦੀ ਹੈਗੀ ਆ,
ਬਿਲਕੁਲ। ਤੇ ਆ ਇੱਕ ਮੈਂ ਜਿਹੜੀ ਸੋਸ਼ਲ ਮੀਡੀਆ ਵਾਲੀ ਗੱਲ ਕੀਤੀ ਸੀਗੀ, ਤੁਸੀਂ ਦੇਖੋ ਵੀ ਇੱਕ ਪੇਜ ਆ I am Kamal ਸਤੱਤਰ, ਉਹ ਕਹਿੰਦਾ ਵੀ ਏਕਤਾ, ਹਰਜਿੰਦਰ ਸਿੰਘ ਦੀ ਡਿੱਗੀ ਪੱਗ ਨੂੰ ਸਿਰ ਤੇ ਦੁਬਾਰਾ ਰੱਖਣ ਲਈ ਪੰਜਾਬੀਆਂ ਨੇ ਵੀਹ ਲੱਖ ਲੋਕਾਂ ਨੇ ਸਾਈਨ ਕਰ ਦਿੱਤੇ, ਧੰਨਵਾਦ ਹੈ ਜੀ ਤੁਹਾਡਾ, ਖਿੱਚ ਕੇ ਰੱਖੋ ਕੰਮ ਨੂੰ। ਹੁਣ ਇਹ ਬੰਦੇ ਨੂੰ ਕੁਝ ਨਹੀਂ ਪਤਾ, ਇਹ ਪੇਜ ਲੁਧਿਆਣੇ ਤੋਂ ਚੱਲਦਾ ਕੋਈ ਬੰਦਾ, ਨਾ ਇਹਨੇ ਪਹਿਲਾਂ ਕੁਝ ਪਾਇਆ ਨਾ ਕੁਝ। ਇਹਦੇ ਤੇ ਪੱਚੀ ਹਜ਼ਾਰ ਪੰਜਾਬੀਆਂ ਨੂੰ ਇਹਨੂੰ ਲਾਈਕ ਕਰਤਾ ਤੇ ਘੱਟੋ ਘੱਟ ਪੈਂਤੀ ਸੌ ਦੇ ਨੇੜੇ ਕਮੈਂਟ ਹੈ ਤੇ ਪੰਦਰਾਂ ਸੌ ਬੰਦੇ ਨੇ ਸ਼ੇਅਰ ਕਰਤਾ। ਹੁਣ ਇਹ ਕਹਿੰਦਾ ਡਿੱਗੀ ਪੱਗ ਦੁਬਾਰਾ ਰੱਖੋ। ਆਪਣੇ ਬੰਦੇ ਜਿੱਥੇ ਆਹ ਚੀਜ਼ ਆ ਜੇ ਨਾ ਉੱਥੇ ਹੀ ਇਮੋਸ਼ਨਲ ਹੋ ਜਾਂਦੇ ਹਾਂ ਅਸੀਂ। ਇਹ ਬੰਦੇ ਨੂੰ ਕੱਖ ਨਹੀਂ ਪਤਾ ਨਾ ਯੂ ਐਸ ਦੇ ਲਾਅ ਦੇ ਬਾਰੇ, ਨਾ ਇਸ ਹਾਦਸੇ ਦੇ ਬਾਰੇ, ਨਾ ਇਹਦੇ ਇਸ ਤੋਂ ਬਾਅਦ ਕੀ ਹਾਲਾਤ ਬਣਨਗੇ, ਕੀ ਇੱਥੇ ਟਰੱਕਰ ਦਾ ਹੋਊਗਾ, ਕੀ ਇੱਥੇ ਇਮੀਗ੍ਰੈਂਟਸ ਦਾ ਹੋਊਗਾ। ਉਹਨੇ ਇੱਕ ਪਾ ਕੇ ਫੋਟੋ ਪਾਤੀ ਆ, ਉਹਦੇ ਤੇ ਆਪਣੇ ਜੇ ਬੰਦੇ ਜਿਉਂ ਧੜੱਲੇ ਦੇ ਨਾਲ ਲੱਗਦੇ ਆ, ਫਿਰ ਚੱਕ ਦਿਓ ਜੀ ਕੰਮ ਨੂੰ, ਰੱਖ ਦਿਓ ਜੀ ਕੰਮ ਨੂੰ। ਆਹ ਜਿਹੜਾ ਕੰਮ ਆ ਨਾ ਆਪਣਾ ਚੱਕ ਦਿਓ ਤੇ ਰੱਖ ਲਓ, ਇਹਨੂੰ ਆਪਾਂ ਕੁਛ ਕੁ ਮਾਮਲਿਆਂ 'ਚ ਰੋਕ ਲਿਆ ਕਰੀਏ। ਚਲੋ ਕੁਛ ਚੀਜ਼ਾਂ ਦੇ ਵਿੱਚ ਸਹੀ ਵੀ ਹੋਊਗਾ, ਪਰ ਇਹਨੇ ਨੁਕਸਾਨ ਕਰਨਾ।
ਪ੍ਰਵੀਨ ਜੀ, ਹਰਜੋਤ ਜੀ, ਪ੍ਰਵੀਨ ਜੀ, ਹਰਜੋਤ ਜੀ, ਪਤਾ ਕੀ ਗੱਲ ਆ, ਜੇ ਅਕਾਊਂਟੇਬਿਲਟੀ ਨਹੀਂ ਲਵਾਂਗੇ, ਜਿੱਥੇ ਗਲਤੀ ਹੋਈ ਆ ਗਲਤੀ ਨੂੰ ਨਹੀਂ ਮੰਨੂਗੇ, ਤਾਂ ਕਿਤੇ ਕਿੱਦਾਂ ਤੁਸੀਂ ਕਹੋਗੇ ਵੀ ਲੋਕ ਤੁਹਾਡਾ ਜਿਹੜਾ ਉਹ ਸਾਥ ਦੇਣ?
ਜੀ। ਹੂੰ। ਨਹੀਂ ਮੰਨੋਗੇ, ਹਾਂਜੀ, ਸਾਥ ਦੇਣਗੇ।
ਜੇ ਸਾਥ ਦੇਣਗੇ ਇੱਦਾਂ ਕਿੱਦਾਂ ਹੋਊਗਾ? ਇੱਕ ਪਾਸੇ ਤਾਂ ਆਪਾਂ ਕਹਿੰਦੇ ਵੀ ਸਾਡੇ ਨਾਲ ਇੰਡੀਆ 'ਚ ਹੁੰਦਾ ਜੀ ਧੱਕਾ, ਵੀ ਉਹਦੇ ਉੱਥੇ ਹੋਇਆ ਧੱਕਾ, ਵੀ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਸਾਡਾ ਇੱਥੇ ਸਾਥ ਦਿਓ।
ਜੀ। ਹੂੰ ਹੂੰ।
ਜਦੋਂ ਇੱਥੇ ਲੋਕਾਂ ਦੇ ਨਾਲ ਜਿਨ੍ਹਾਂ ਦੇ ਨਾਲ ਹੋਇਆ ਆ, ਜੇ ਤੁਸੀਂ ਉਹਨਾਂ ਦਾ ਨਹੀਂ ਸਾਥ ਦੇਣੇ ਤੇ ਕੀ ਕੀ ਤੁਹਾਡਾ ਉੱਥੇ ਉਦਾਹਰਨ ਕੀ ਜਿਹੜੀ ਉੱਥੇ ਜਾ ਰਹੀ ਹੈ?
ਨਾਲੇ ਸਬ ਜੁਡੀਸ਼ ਮਾਮਲੇ ਦੇ ਵਿੱਚ ਤੁਸੀਂ ਅੱਗੇ ਵਧੀਆ।
ਤੁਸੀਂ ਇਹ ਵੀ ਤਾਂ ਮਾੜਾ ਮਾੜਾ ਜਿਹਾ ਮਾੜਾ ਜਿਹਾ ਇਹਨੂੰ ਲੌਂਗ ਟਰਮ, ਮਾੜਾ ਜਿਹਾ ਪੰਜ ਮਿੰਟ ਤੋਂ ਪੰਦਰਾਂ ਮਿੰਟ ਤੋਂ ਗਾਂਹ ਲੰਘ ਕੇ ਕਿਤੇ ਹਫ਼ਤਾ, ਮਹੀਨਾ, ਸਾਲ, ਦੋ ਸਾਲ, ਦਸ ਸਾਲ, ਦਹਾਕਾ ਗਾਂਹ ਵੀ ਜਦ ਮਾੜਾ ਜਿਹਾ ਸੋਚ ਕੇ ਦੇਖੀਏ ਨਾ ਵੀ ਇਹਦੇ ਰਿਜ਼ਲਟ ਕੀ ਜਿਹੜੇ ਉਹ ਨਿਕਲ ਸਕਦੇ ਹੈ।
ਜੀ ਜੀ ਜੀ।
ਆਉਣ ਵਾਲੀਆਂ ਜਨਰੇਸ਼ਨਾਂ ਦੇ ਕੀ। ਸੋ ਜਾਂਦੇ ਜਾਂਦੇ ਰਾਜਕਨਵੀਰ ਸਿੰਘ ਜੀ, ਇੱਕ ਜ਼ਰੂਰ ਮੈਂ ਬੇਨਤੀ ਕਰਨੀ ਆ, ਜਿਹੜੇ ਸਿਟੀਜ਼ਨ ਨਹੀਂ ਬਣੇ ਹੈਗੇ, ਸਿਟੀਜ਼ਨ ਬਣਨ ਦੇ ਲਈ ਨਵੇਂ ਰੂਲ ਟਰੰਪ ਐਡਮਿਨਿਸਟ੍ਰੇਸ਼ਨ ਨੇ ਲਾਗੂ ਕਰਤੇ ਆ, ਉਹ ਸਾਰੇ ਇਹਦੇ ਨਾਲ ਰਿਲੇਟਡ ਹੀ ਆ। ਸੋ ਗੁੱਡ ਮੋਰਲ ਕਰੈਕਟਰ ਇਹਦੇ ਵਿੱਚ ਐਡ ਕੀਤਾ ਗਿਆ ਹੈ
Anti anti ਅਮਰੀਕਨਿਜ਼ਮ ਐਂਟੀ ਅਮਰੀਕਨਿਜ਼ਮ ਆ ਸਾਰਾ ਸਾਰਿਆਂ ਦਾ ਝਲਕਿਆ ਇਹਦੇ ਵਿੱਚ, ਜਿੰਨੇ ਜਿੰਨੇ ਸਾਈਨ ਕੀਤਾ।
ਜੀ।
ਜਿਹਦੇ ਨਾਲ ਸਿਟੀਜ਼ਨ ਨੂੰ ਸਾਈਨ ਕਰਨ ਜਾਣਾ ਆ ਨਾ ਦੇਖਣ, ਉਦੋਂ ਐਂਟੀ ਅਮਰੀਕਨਿਜ਼ਮ ਦੇਖਣਾ ਜੀ, ਅੱਛਾ ਯਾਰ ਅਮਰੀਕੀ ਮਰੇ ਸੀ, ਇਹਨੇ ਤਾਂ ਉਹ ਬੰਦਾ ਦਾ ਸਾਥ ਦਿੱਤਾ ਸੀਗਾ ਜਿਹੜੇ ਕਹਿੰਦੇ ਜਿਹਦੇ
ਜੀ ਬਿਲਕੁਲ, ਉਹਨਾਂ ਨੇ ਸੋਸ਼ਲ ਮੀਡੀਆ ਦੇ ਅਕਾਊਂਟ ਕਹੇ ਆ। ਹੁਣ ਜਿਹੜੇ ਕੱਲ ਨੂੰ ਵੀਜ਼ੇ ਤੇ ਜਿਨ੍ਹਾਂ ਨੇ ਆਣਾ ਆ, ਜੇ ਉਹ ਵੀਜ਼ੇ ਤੇ ਪਾਉਣ ਤੋਂ ਪਹਿਲਾਂ ਤੁਹਾਡਾ ਸੋਸ਼ਲ ਮੀਡੀਆ ਅਕਾਊਂਟ ਚੈੱਕ ਕਰਨੇ, ਤੁਸੀਂ ਸਾਈਨ ਕਰੀ ਜਾਂਦੇ, ਤੁਸੀਂ ਦੇਖਦੇ ਨਹੀਂ ਹੈ ਹਨਾ, ਤੁਹਾਨੂੰ ਹਿੱਟ ਕਰ ਰਹੀ ਹੈ ਇੰਡੀਆ ਦੀ ਸਰਕਾਰ ਦੋਨੋਂ ਪਾਸੇ।
ਹਾਂਜੀ ਹਾਂਜੀ। ਇੱਕ ਹੋਰ ਜਿਹੜਾ ਸੁਨੇਹਾ ਉਹ Punjabi Radio ਐਸਏ ਕਨੀਓ ਸਾਂਝਾ ਕਰ ਦਈਏ ਵੀ ਜਿਹੜੇ ਵੀ ਹਰਜਿੰਦਰ ਸਿੰਘ ਦੇ ਨਾਲ ਸੰਬੰਧਿਤ ਪਰਿਵਾਰ ਆ ਜਾਂ ਉਹਦਾ ਜਿਹੜਾ ਸਰਕਲ ਆ, ਉਹਨਾਂ ਨੇ ਪਹੁੰਚ ਕਰਕੇ ਗੱਲ ਕਹੀ ਹੈ ਵੀ ਅਸੀਂ ਹਾਲੇ ਤੱਕ ਕੋਈ ਪੇਜ ਨਹੀਂ ਸ਼ੁਰੂ ਕੀਤਾ, ਕੁਛ ਨਹੀਂਗਾ, ਇਹ ਸਾਰਾ ਕੁਛ ਇੱਥੇ ਖੌਤੀ ਆ, ਕਿਸੇ ਦੇ ਮਗਰ ਨਾ ਲੱਗੋ।
ਬਿਲਕੁਲ
ਜਦੋਂ ਕੋਈ ਹੋਈ ਇਹ ਜੀ ਗੱਲ, ਕੋਈ ਹੈਲਪ ਮੰਗਣ ਵਾਲੀ ਗੱਲ ਜਾਂ ਕੋਈ ਕਾਨੂੰਨੀ ਤੌਰ ਤੇ ਮਦਦ ਵਾਲੀ ਗੱਲ, ਉਹ ਉਹ ਕਹਿੰਦੇ ਅਸੀਂ ਦੱਸਾਂਗੇ, ਸਾਂਝਾ ਕਰਾਂਗੇ। ਹਲੇ ਉਹ ਵਿਚਾਰ ਕਰ ਰਿਹਾ ਵੀ ਕਾਨੂੰਨੀ ਨੁਕਤੇ ਨਿਗਾਹ ਦੇ ਨਾਲ ਕਿਵੇਂ ਇਹ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਹੈਂਡਲ ਕੀਤਾ ਜਾ ਰਿਹਾ। ਸੋ ਉਹ ਤਾਂ ਹਜੇ ਦੇਖ ਰਹੇ ਆ ਵੀ ਆਹ ਵਾਪਰ ਗਿਆ ਭਾਣਾ, ਘਟਨਾ ਵਾਪਰ ਗਈ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਉਹਨੇ ਜਿਹੜਾ ਉਹ ਅਟੈਂਸ਼ਨਲੀ ਕੀਤਾ ਜਾਂ ਉਹਨੇ ਜਾਣਬੁੱਝ ਕੇ ਕੀਤਾ, ਹੋ ਗਿਆ ਉਹ ਤੋਂ। ਕਾਨੂੰਨੀ ਪ੍ਰਕਿਰਿਆ ਹਜੇ ਸ਼ੁਰੂ ਹੋਣੀ ਹੈ ਤੇ ਅਸੀਂ ਸਿੱਟਾਂ ਤੇ ਵੀ ਪਹੁੰਚੇ ਖੜੇ ਹਾਂ, ਅਸੀਂ ਡਿੱਗਦੀਆਂ ਪੱਗਾਂ ਉੱਤੇ ਰੱਖਣ।
ਤਾਂ ਸਾਡੀ ਇਸ ਟਾਈਮ ਤੇ ਹਮਦਰਦੀ ਉਹਨਾਂ ਪਰਿਵਾਰਾਂ ਨਾਲ ਚਾਹੀਦੀ ਜਿਨ੍ਹਾਂ ਦੀ ਮੌਤ ਹੋਈ ਆ।
ਹਾਂਜੀ ਜੀ
ਮੰਗਲਵਾਰ ਨੂੰ, ਪਿਛਲੇ ਮੰਗਲਵਾਰ U S C I S ਨੇ ਅਨਾਉਂਸ ਕੀਤਾ ਵੀ ਕਹਿੰਦੇ ਜਿਹੜੀ ਇਹ ਵੈਟਿੰਗ ਕਰਾਂਗੇ, ਜਿਹੜੇ ਲੋਕ ਸਿਟੀਜ਼ਨ ਬਣਨਗੇ, anti American attitude in those seeking immigration related benefits such as the right to live or work in the U S।
ਜੀ ਹੂੰ ਹਾਂਜੀ ਹਾਂਜੀ ਹੂੰ ਹਾਂਜੀ
ਹੁਣ ਤੁਸੀਂ ਦੇਖੋ ਵੀ ਜਿਹੜੇ ਸਾਈਨ ਕਰ ਰਹੇ ਹੋ ਐਂਟੀ ਅਮਰੀਕਨ ਤਾਂ ਨਹੀਂ?
ਹੂੰ
ਤੁਸੀਂ ਯਾਰ ਸੋਚੋ ਤਾਂ ਸਹੀ, ਐਵੇਂ ਇੱਕ ਦੂਜੇ ਵੱਲ ਦੇਖ ਕੇ ਜਿਹੜੇ ਸਾਈਨ ਕਰੀ ਜਾਂਦੇ ਆ, ਫਿਰ ਜਿਹੜਾ ਤੁਹਾਨੂੰ ਕੋਈ ਅਕਲ ਦੀ ਗੱਲ ਦੇਣ ਦੀ ਗੱਲ ਕਰਦਾ ਉਹਨਾਂ ਦੇ ਉਲਟ ਤੁਸੀਂ ਗਾਲਾਂ ਕੱਢੀ ਜਾਂਦੇ ਆ ਵੀ ਦੇਖੋ ਜੀ ਇਹ ਪਤਾ ਨਹੀਂ ਇਹਨਾਂ ਨੂੰ ਕੀ ਫਾਇਦਾ ਹੋਣਾ।
ਜੀ
ਹੁਣ ਇਸ ਆਹ ਸਾਰੀ ਜਿਹੜੀ ਫੇਕ ਇੱਕ ਤਰ੍ਹਾਂ ਦੇ ਨਾਲ ਪਟੀਸ਼ਨ ਸ਼ੁਰੂ ਕੀਤੀ ਗਈ ਸੀ, ਇਹਦੇ ਨਾਲ ਟਰੱਕਿੰਗ ਇੰਡਸਟਰੀ ਨਾਲ ਕੰਮ ਕਰਨ ਵਾਲਿਆਂ ਦਾ ਨੁਕਸਾਨ ਹੋਣਾ ਹੀ ਹੋਣਾ ਆ, ਕਿਉਂਕਿ ਜਿੰਨੇ ਆ ਮੈਂ ਤੁਹਾਨੂੰ ਦੱਸ ਦਿੱਤਾ, ਜਿੰਨੇ ਏ ਟੀ ਏ, ਓਇਡਾ, ਉਹ ਆਰਗੇਨਾਈਜੇਸ਼ਨਸ ਵੀ ਕਹਿ ਰਹੀਆਂ ਵੀ ਇਹ ਸਾਰਿਆਂ ਦੇ ਜਿਹੜੇ ਲਾਇਸੈਂਸ ਆ ਉਹ ਚੈੱਕ ਕਰੋ, ਤੇ ਬਾਕੀ ਜਿਹੜੇ ਹੋਰ ਫੀਲਡ ਦੇ ਵਿੱਚ ਵੀ ਕੰਮ ਕਰਦੇ ਆ, ਜਿੰਨਾ ਹੇਟ ਵਧਿਆ ਹੋਇਆ ਹੈਗਾ, ਇਹ ਸਾਨੂੰ ਸਾਰਿਆਂ ਨੂੰ ਸ਼ਾਂਤੀ ਨਾਲ ਸੋਚਣਾ ਚਾਹੀਦਾ।
ਹੂੰ
ਦੂਜੇ ਨੰਬਰ ਤੇ ਜਿਹੜੀਆਂ ਸਿੱਖ ਆਰਗੇਨਾਈਜੇਸ਼ਨਸ ਹੈਗੀਆਂ ਆ, ਸਿੱਖ ਜਥੇਬੰਦੀਆਂ, ਉਹਨਾਂ ਨੂੰ ਪ੍ਰੋਐਕਟਿਵਲੀ ਐਕਟ ਕਰਨਾ ਚਾਹੀਦਾ ਸੀ। ਬਹੁਤ ਲੇਟ ਹੋ ਗਏ ਹੈਗੇ ਆ। ਇਹ ਸੋਚਣਾ ਨਹੀਂ ਚਾਹੀਦਾ ਸੀ ਵੀ ਜੇ ਅਸੀਂ ਫੰਡ ਗੋ ਫੰਡ ਮੀ ਉਹਨਾਂ ਪਰਿਵਾਰਾਂ ਲਈ ਕਰ ਲਿਆ ਕੀ ਹੋਊਗਾ, ਸਾਨੂੰ ਕੁਝ ਕਹੂਗਾ ਨਹੀਂ ਕਹੂਗਾ। ਇਹ ਬਹੁਤ ਜਿਹੜੀ ਮਾੜੀ ਗੱਲ ਹੋਈ ਹੈਗੀ ਆ। ਇਹਦਾ ਜਿਹੜਾ ਅਸਰ ਆ ਹੁਣ ਤੁਸੀਂ ਦੇਖ ਰਹੇ ਹੋ ਸੋਸ਼ਲ ਮੀਡੀਆ ਦੇ ਉੱਤੇ ਕੀ ਕੁਝ ਹੋ ਰਿਹਾ ਹੈਗਾ, ਕਿੰਨੀ ਹੇਟ ਜਿਹੜੀ ਵੱਧ ਰਹੀ ਹੈਗੀ ਆ।
ਬਿਲਕੁਲ ਹੂੰ ਜੀ ਜੀ ਸੋ ਬਿਲਕੁਲ ਉਹ ਆਗੂ ਤਾਂ ਉਹੀ ਹੁੰਦਾ ਹਰਜੋਤ ਸਿੰਘ ਜੀ ਜਿਹੜਾ ਬੰਦਾ ਸਹੀ ਮੌਕੇ ਤੇ ਆ ਕੇ ਯੋਗ ਅਗਵਾਈ ਦੇਵੇ, ਉਹ ਉਹਦੇ ਤੋਂ ਹੀ ਆਪਾਂ ਉਮੀਦ ਰੱਖਦੇ ਹਾਂ। ਔਰ ਜ਼ਰੂਰੀ ਨਹੀਂ ਹੁੰਦਾ ਕਈ ਵਾਰੀ ਰੈਲੀਆਂ ਜਾਂ ਇਕੱਠ ਕਰਨ ਦੇ ਲਈ ਆਪਾਂ ਯੋਗ ਅਗਵਾਈ ਕਹਿੰਦੇ ਆ। ਅਗਵਾਈ ਦਾ ਮਤਲਬ ਵੀ ਸੰਕਟ ਦੇ ਸਮੇਂ ਦੇ ਵਿੱਚ ਕੋਈ ਚੁਣੌਤੀ ਆ, ਉਹਨੂੰ ਸਿੱਝਣਾ ਕਿਵੇਂ ਆ, ਉਹ ਤੇ ਕੰਮ ਕਿਵੇਂ ਕਰਨਾ। ਸੋ ਇਹ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਸੀ ਤੁਹਾਡੇ ਨਾਲ ਤਾਂ ਸਾਂਝੀਆਂ ਕੀਤੀਆਂ ਵੀ ਆਪਾਂ ਇੱਕੋ ਰੇਸ ਦੇ ਵਿੱਚ ਲਗਾਤਾਰ ਲੱਗ ਜਾਣਾ। ਜੇ ਕੋਈ ਆਪਾਂ ਨੂੰ ਸਹੀ ਰਾਹ ਤੇ ਪਾਉਣ ਦੀ ਗੱਲ ਕਰਦਾ ਜਾਂ ਆਪਾਂ ਨੂੰ ਦੱਸਦਾ ਕਿ ਭਾਈ ਇਹ ਨੁਕਤਾ ਕਾਨੂੰਨੀ ਤੌਰ ਤੇ ਸਹੀ ਨਹੀਂ ਜਾਂ ਗਲਤ ਆ, ਇਹਨੂੰ ਤੁਸੀਂ ਵਿਚਾਰੋ ਥੋੜਾ ਜਿਹਾ, ਉਹਦੇ ਫਿਰ ਉਹਦੇ ਮਗਰ ਅਸੀਂ ਪੈ ਜਾਂਦੇ ਭੀੜਾਂ ਦੇ ਤੌਰ ਤੇ। ਭੀੜਾਂ ਦੀ ਲੋੜ ਨਹੀਂ ਹੁੰਦੀ ਕਈ ਮਾਮਲਿਆਂ ਦੇ ਵਿੱਚ। ਕਈ ਮਾਮਲਿਆਂ ਦੇ ਵਿੱਚ ਇੱਕ ਦੋ ਬੰਦੇ ਹੀ ਜਿਹੜੇ ਨੇ ਉਹ ਕੰਮ ਕੱਢ ਜਾਂਦੇ ਹੁੰਦੇ ਆ ਜਾਂ ਮਸਲਾ ਹੱਲ ਕਰ ਜਾਂਦੇ ਹੁੰਦੇ ਆ। ਜਿਨ੍ਹਾਂ ਨੇ ਹੱਲ ਕਰਨਾ ਸੀ ਉਹਨਾਂ ਦੇ ਬਾਰੇ ਹਰਜੋਤ ਸਿੰਘ ਖਾਲਸਾ ਜੀ ਜ਼ਿਕਰ ਕਰ ਹੀ ਚੁੱਕੇ ਆ। ਸ਼ੁਰੂ ਦੇ ਵਿੱਚ ਸ਼ੁਰੂਆਤ ਹੀ ਉੱਥੋਂ ਆਪਾਂ ਕੀਤੀ ਸੀ ਵੀ ਭਾਈ ਜਿਹੜਾ ਇਸ ਟਾਈਮ ਮੁਸ਼ਕਲ ਦੇ ਸਮੇਂ, ਸੰਕਟ ਦੇ ਸਮੇਂ ਜਿਹੜੀ ਅਗਵਾਈ ਦੀ ਲੋੜ ਸੀ, ਉਹ ਅਗਵਾਈ ਕਿਤੇ ਨਾ ਕਿਤੇ ਅਸੀਂ ਇੱਕ ਵਾਰੀ ਤਾਂ ਉਸ ਤੋਂ ਖੁੰਝ ਗਏ ਹਾਂ। ਜੀ
ਠੀਕ, ਸੋ
ਬਿਲਕੁਲ ਜੀ ਬਿਲਕੁਲ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ, ਪਿੱਛੇ ਰਹਿ ਗਏ ਆ। ਇੱਕ ਉਹਨਾਂ ਲੋਕਾਂ ਨੂੰ ਜਿਹੜਾ ਸੁਨੇਹਾ ਹਰਜੋਤ ਸਿੰਘ ਜੀ, ਪ੍ਰਵੀਨ ਜੀ, ਵੀ ਜਿਹੜੇ ਕਹਿੰਦੇ ਨਾ ਵੀ ਹਾਏ ਹਾਏ ਖਬਰ ਮਾੜੀ ਆ ਗਈ, ਭਾਜੀ ਇਹ ਇਹ ਜਿਹੜੀਆਂ ਨਾ ਇਹ ਉੱਥੇ ਵਾਲੀਆਂ ਇੰਡੀਆ ਵਾਲੀਆਂ ਜਿਹੜੀਆਂ ਗੱਲਾਂ ਆ ਵੀ ਹਾਏ ਆਹ ਜਿਹੜੀ ਅੱਜ ਸਵੇਰੇ ਸੁਣ ਗਈ ਦਿਨ ਮਾੜਾ ਨਿਕਲੂਗਾ ਤੇ ਇਹ ਹੋ ਜਾਊਗਾ, ਖਬਰ ਨੂੰ ਖਬਰ ਵਾਂਗੂ ਲੈਣਾ ਸਿੱਖੋ, ਉਹ, ਉਹ ਬਿਰਤੀ ਚੋਂ ਬਾਹਰ ਨਿਕਲੋ।
ਜੀ ਹੂੰ ਹੂੰ ਜੀ ਖਬਰ
ਇੱਥੇ ਸਾਰਾ ਕੁਛ ਹੀ ਸਾਰਾ ਕੁਛ ਹਮੇਸ਼ਾ ਆਲ ਦਾ ਟਾਈਮ ਚੰਗਾ ਨਹੀਂ ਚੱਲਦਾ ਦੁਨੀਆ ਦੇ ਉੱਤੇ। ਜ਼ਿੰਦਗੀ ਦੇ ਵਿੱਚ ਹਰ ਜਗ੍ਹਾ ਜਿਹੜੇ ਉਤਾਰ ਚੜਾਅ ਆ, ਜ਼ਿੰਦਗੀ ਦੇ ਵਿੱਚ ਹਰ ਇੱਕ ਚੀਜ਼ ਦੇ ਵਿੱਚ ਇਦਾਂ ਜਿਹੜੇ ਉਹ ਚੱਲਦੇ ਰਹਿੰਦੇ ਆ। ਬੰਦਾ ਤੇ ਉਹੀ ਆ, ਇਨਸਾਨ ਤਾਂ ਉਹੀ ਆ ਜਿਹੜਾ ਉਸਨੂੰ ਕਰੜਾ ਹੋ ਕੇ ਜਿਹੜਾ ਉਹ ਉਸਦਾ ਸਾਹਮਣਾ ਕਰ ਸਕਦਾ ਆ। ਆਪਣੀ ਗਲਤੀ ਦੇ ਲਈ ਦੂਜੇ ਦੇ ਉੱਤੇ ਜਿਹੜਾ ਉਹ ਮੜਨਾ, ਉਹ ਚੀਜ਼ ਠੀਕ ਨਹੀਂ ਹੁੰਦੀ।
ਹੂੰ ਜੀ।
ਇਸ ਨੂੰ ਜਿਹੜਾ ਥੋੜਾ ਅੰਡਰਸਟੈਂਡ ਕਰੋ, ਇਹਨੂੰ ਥੋੜਾ ਜਿਹਾ ਆਪਣੀ ਬਿਰਤੀ ਨੂੰ ਇਹਦੇ ਵਿੱਚੋਂ ਜਿਹੜਾ ਉਹ ਕੱਢੋ। ਹਾਰੇ ਹੋਏ ਲੋਕ ਨਾ ਬਣੋ ਵੀ ਅਸੀਂ ਜੀ ਹਾਏ ਹਾਏ ਆਹ ਜੀ ਖਬਰ ਮਾੜੀ ਆ ਗਈ, ਆਹ ਜੀ ਇਦਾਂ ਹੋ ਗਿਆ, ਇਹਨਾਂ ਨੇ ਆਹ ਜਿਹੜਾ ਉਹ ਦੱਸਤਾ। ਬਈ ਖਬਰ ਨੂੰ ਖਬਰ ਵਾਂਗੂ ਲੈਣਾ ਜਿਹੜਾ ਉਹ ਸਿੱਖੋ, ਅੰਡਰਸਟੈਂਡ ਕਰਿਆ ਕਰੋ, ਥੋੜੀ ਜਿਹੀ ਇੰਟੈਲੈਕਚੁਅਲ ਪਾਵਰ ਨੂੰ ਜਿਹੜੀ ਵਧਾਉਣ ਦੀ ਗੱਲ ਕਰੋ। ਜਿਹੜੇ ਲੋਕ ਇਹ ਕਹਿੰਦੇ ਆ ਵੀ ਇਹਨਾਂ ਨੇ ਆਹ ਕਰਤਾ, ਉਹਨਾਂ ਨੇ ਉਹ ਕਰਤਾ, ਇਹ ਹੋ ਗਿਆ ਤੇ ਉਹ ਹੋ ਗਿਆ, ਉਹ ਥੋੜਾ ਜਿਹਾ ਇਸ ਚੀਜ਼ ਦੇ ਵਿੱਚੋਂ ਬਾਹਰ ਨਿਕਲਣ ਦੀ ਜਿਹੜੀ ਉਹ ਕੋਸ਼ਿਸ਼ ਕਰੋ। ਅਦਰਵਾਈਜ਼ ਜਿਸ ਮੁਲਕ ਦੇ ਵਿੱਚ ਆਏ ਆ, ਜਿਸ ਮੁਲਕ ਨੇ ਤੁਹਾਨੂੰ ਰਿਲੀਜੀਅਸ ਫਰੀਡਮ ਜਿਹੜੀ ਉਹ ਦਿੱਤੀ ਆ, ਪਰਸੀਕਿਊਸ਼ਨ ਤੋਂ ਜਿਹੜਾ ਉਹ ਤੁਹਾਨੂੰ ਉਹਨੇ ਸ਼ਰਨ ਜਿਹੜੀ ਉਹ ਦਿੱਤੀ ਆ, ਜਦੋਂ ਉੱਥੋਂ ਦਾ ਲੋਕ ਕਿਸੇ ਦੀ ਗਲਤੀ ਦੇ ਕਰਕੇ ਮਰਦਾ ਤੇ ਉਸ ਹਮਦਰਦੀ ਉਸ ਬੰਦੇ ਦੇ ਨਾਲ ਜਿਹੜੀ ਹੋਣੀ ਚਾਹੀਦੀ ਹੈ। ਤੁਸੀਂ ਜਿਹੜੀ ਮਦਦ ਕਰਨੀ ਬਾਅਦ ਚ ਕਰ ਸਕਦੇ ਆ ਕਿਸੇ ਦੀ ਵੀ, ਪਰ ਇਹ ਆ ਵੀ ਪਹਿਲੋਂ ਮੌਕੇ ਦੀ ਨਜ਼ਾਕਤ ਨੂੰ ਜਿਹੜਾ ਉਹ ਤੁਹਾਨੂੰ ਸਮਝਣ ਦੀ ਜਿਹੜੀ ਉਹ ਜ਼ਰੂਰਤ ਹੈਗੀ।